ਮੈਂ Sony Numberdar ਬਲੌਗ ਸਟਾਰਟ ਕਰਨ ਲੱਗਿਆ ਅੱਜ। ਬਾਈ ਕੋਲ ਆਇਆ, ਧਨਵੰਤ ਕੋਲ, ਧਨਵੰਤ ਸਿੰਘ ਜਿੰਮੀ ਡਕਾਲਾ। ਅੱਜ ਕੱਲ੍ਹ ਨਾ ਆਪਾਂ ਪੰਜਾਬ ਦੀ ਧਰਤੀ 'ਚ ਸਾਰਾ ਕੁਝ ਹੋ ਜਾਂਦਾ, ਜੋ ਮਰਜ਼ੀ ਫਰੂਟ ਫਲ ਜੋ ਮਰਜ਼ੀ ਲਾ ਲਈਏ, ਪਰ ਆਪਣੇ ਲੋਕ ਸਿਰਫ ਜੀਰੀ ਔਰ ਕਣਕ ਦੇ ਮਗਰੇ ਪੈ ਗਏ, ਬਾਕੀ ਸਭ ਕੁਝ ਛੱਡ ਦਿਆ। ਈਵਨ ਕਿ ਆਪਾਂ ਨਾ ਦਰਖਤ ਵੀ ਵੱਢਣ ਲੱਗ ਗਏ, ਜਿਹੜੇ ਆਲਾ ਦੁਆਲਾ ਖੇਤਾਂ ਦੇ ਵੀ ਨੁਕਸਾਨ ਹੋਏਗਾ ਜੀ, ਐਂ ਹੋਏਗਾ, ਸਾਰੇ ਦਰਖਤ ਵੱਢ ਤੇ, ਤਾਂ ਹੀ ਤਾਂ ਇੰਨੀ ਗਰਮੀ ਹੋਣ ਲੱਗ ਗਈ। ਟੈਂਪਰੇਚਰ ਪੰਤਾਲੀ ਪੰਤਾਲੀ ਤੱਕ ਪਹੁੰਚਣ ਲੱਗ ਗਿਆ। ਜੇ ਐਂ ਚੱਲੀ ਆ ਕੰਮ, ਹੋਰ ਗਾਹਾਂ ਪਹੁੰਚ ਜੇਗਾ। ਆਪਾਂ ਬਸ ਕਣਕ ਜੀਰੀ 'ਚ ਰਵਾਇਤੀ ਖੇਤਾਂ 'ਚ ਰਹਿ ਗਏ। ਪਹਿਲਾਂ ਆਪਣੇ ਬਜ਼ੁਰਗ ਲਾਏ ਕਰੇ ਨੇ ਟਾਹਲੀਆਂ, ਆਮ ਹੋਏ ਕਰੇ ਦੀਆਂ ਟਾਹਲੀਆਂ ਸਫੈਦੇ। ਹੁਣ ਤੁਹਾਨੂੰ ਕਿਤੇ ਰੇਅਰ ਟਾਹਲੀ ਮਿਲੇਗੀ, ਕਿਤੇ ਨਹੀਂ ਟਾਹਲੀ ਹੈਗੀ ਲੋਕਾਂ ਕੋਲ। ਕੋਈ ਜਿਹੜੀ ਪੁਰਾਣੀ ਖੜੀ ਆ ਬਸ ਉਹੀ ਖੜੀ ਆ। ਹੁਣ ਤੁਹਾਨੂੰ ਦਿਖਾਈਏ, ਅੱਜ ਆਪਾਂ ਆਏ ਆ ਮੇਰੇ ਬਾਈ ਕੋਲ, ਇਸਨੇ ਕਿੰਨੀਆਂ ਚੀਜ਼ਾਂ ਲਾਈਆਂ ਵੀਆਂ, ਕਿੰਨੇ ਫਰੂਟ, ਕਿੰਨੇ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਦਰਖਤ ਲੱਗੇ ਹੋਏ ਆ। ਆਪਾਂ ਜਿਵੇਂ ਸ਼ੁਰੂ ਕਰੀਏ ਉਰੇ ਤੇ ਆਹ ਆਹ ਚੀਜ਼ ਤੇ।
ਮੈਂ ਹਾਂ ਹਾਂ ਸਭ ਤੋਂ ਪਹਿਲਾਂ ਤਾਂ ਮੈਂ ਨਾ ਸਭ ਤੋਂ ਪਹਿਲਾਂ ਤਾਂ ਸਾਰੇ ਸਾਰੇ ਭਰਾਵਾਂ ਨੂੰ ਜੋ ਕਹਾਂ ਵੀ ਆਪਣਾ ਵੀਰ Sony Numberdar ਕਾ ਚੈਨਲ ਆ, ਇਹਨੂੰ ਫੋਲੋ ਕਰੋ ਔਰ ਸਬਸਕ੍ਰਾਈਬ ਕਰੋ। ਇਸ 'ਚ ਸਭ ਤੋਂ ਵਧੀਆ ਚੀਜ਼ ਇੱਕ ਹੋਰ ਪਤਾ ਕੀ ਆ, ਆਪਣੇ ਨਾ ਪੁਆਧੀ ਬਲੌਗਰ ਬਹੁਤ ਘੱਟ ਆ।
ਹਾਂ
ਸੋਨੀ ਨੇ ਜੋ ਬਹੁਤ ਵਧੀਆ ਉਪਰਾਲਾ ਕਰਿਆ ਵੀ ਜੋ ਆਪਣੀ ਬੋਲੀ ਮਾ ਇਹਨੇ ਬਲੌਗਿੰਗ ਸ਼ੁਰੂ ਕਰੀ ਆ। ਜਿੰਨੇ ਆਪਣੇ ਏਰੀਏ ਵਾਲੇ ਆ, ਹੋਰ ਆਪਣੇ ਭੈਣ ਭਰਾ ਸਾਰੇ, ਮੇਰੀ ਬੇਨਤੀ ਆ, ਸੋਨੀ ਦਾ ਜਿਹੜਾ ਚੈਨਲ ਆ ਆਪਾਂ ਇਹਨੂੰ ਫੋਲੋ ਕਰੀਏ, ਤਾਂ ਜੋ ਜਿਹੜੀ ਆਪਣੀ ਪੁਆਧੀ ਬੋਲੀ ਵੀ ਆ ਨਾ, ਇਸ 'ਚ ਵੀ ਬਲੌਗਿੰਗ ਕਰ। ਆਪਾਂ ਆਪਣੀ ਬੋਲੀ ਤੇ ਨਾ ਸ਼ਰਮ ਨਾ ਕਰੇ ਕਰੀਏ। ਆਪਣੀ ਬੋਲੀ ਆ ਜਿਹੜੀ, ਇਸ ਨੂੰ ਗ੍ਰੰਥ ਸਾਹਿਬ 'ਚ ਵੀ ਜਗ੍ਹਾ ਦੀ ਗਈ ਆ, ਔਰ ਗੁਰੂ ਗੋਬਿੰਦ ਸਿੰਘ ਜੀ ਕੇ ਜਿਹੜੇ ਨਾਨਕੇ ਤੇ ਉਹ ਪੁਆਧ ਮਈ ਤੇ।
ਹਾਂ
ਤਾਂ ਮੈਂ ਕਹਾਂ ਵੀ ਆਪਣੇ ਭਾਈ ਕਾ ਜਿਹੜਾ ਚੈਨਲ ਆ, ਸਾਰੇ ਇਹਨੂੰ ਫੋਲੋ ਕਰੋ। ਇੱਕ ਬਟਨ ਦੱਬਣ ਨਾਲ ਆਪਣਾ ਕੋਈ ਜ਼ੋਰ ਨਹੀਂ ਲੱਗ ਜਾਂਦਾ ਹੈਗਾ। ਹੋਰ ਵੀ ਤਾਂ ਆਪਾਂ ਬਹੁਤ ਫਾਲਤੂ ਚੀਜ਼ਾਂ ਫੋਲੋ ਕਰ ਲਈਏ। ਸੋਨੀ ਕਾ ਚੈਨਲ ਆ ਬਹੁਤ ਵਧੀਆ, ਪੇਂਡੂ ਚੀਜ਼ਾਂ ਸੋਨੀ ਦਿਖਾਵਾ ਵੀ ਜਿਹੜੀਆਂ ਆਪਾਂ ਕਿਤੇ ਨਹੀਂ ਦੇਖ ਸਕਦੇ। ਹੁਣ ਆਪਾਂ ਸ਼ੁਰੂ ਕਰੀਏ ਜੋ ਆਪਣਾ ਅੱਜ ਦਾ ਐਪੀਸੋਡ।
ਹਾਂ, ਆਹ ਦੇਖ, ਆਹ ਲਾਇਆ ਵਾ ਬਾਈ ਨੇ ਬੂਟਾ। ਇਹ ਡਿਫਰੈਂਟ ਚੀਜ਼ ਆ, ਮੈਂ ਉਰੀ ਆ ਕੇ ਦੇਖੀ ਆ ਪਹਿਲੀ ਵਾਰੀ।
ਇਹ ਦੇਖੋ ਵੀ ਜਿਵੇਂ ਮੋਰ ਦੇ ਖੰਭ ਨਹੀਂ ਹੁੰਦੇ, ਉਹ ਚੀਜ਼ ਆ ਇਹ।
ਹਾਂ, ਉਹ ਚੀਜ਼ ਆ ਇਹ। ਇਹ ਮੈਨੂੰ ਲੱਗਾ ਇਹਨੂੰ ਉਹ ਲੱਗ ਰਿਹਾ ਫਰੂਟ ਕੋਈ ਇਹਦੇ ਨਾਲ, ਹਨਾ?
ਹਾਂ, ਇਹ ਇਹ ਬਈ ਜਿਵੇਂ ਆਪਣਾ ਉਹ ਨਹੀਂ ਹੁੰਦੇ, ਆਪਾਂ ਕਹਿ ਦਈਏ ਖਜੂਰਾਂ ਹੋ, ਇੱਕ ਤਰੀਕੇ ਦੀ ਖਜੂਰ ਆ ਜੋ।
ਖਜੂਰਾਂ। ਹਾਂ, ਇਹ ਮੈਨੂੰ ਲੱਗਾ ਖਜੂਰ ਕੀ ਉਹ ਕੋਈ ਹਾਈਬ੍ਰਿਡ ਹੈ ਇਹ, ਹਨਾ?
ਹਾਂ, ਕੋਈ ਕਿਸਮ ਆ ਉਸਕੀ, ਕਿਸਮ ਆ ਜਿਹੜੀ ਆਪਾਂ ਨੂੰ ਪਤਾ ਨਹੀਂ ਹੈਗੀ।
ਹਾਂ,
ਕਿਸੇ ਭੈਣ ਭਰਾ ਨੂੰ ਪਤਾ ਬਈ ਦੱਸਿਓ ਜੋ ਦੇਖ ਕਾ ਜ਼ਰੂਰ।
ਇਹ ਉਹੀ ਖਜੂਰ ਵਾਂਗੂ ਹੈ ਜਿਵੇਂ, ਸੇਮ ਟੂ ਸੇਮ।
ਹਾਂ, ਉਤਰੀਆਂ ਉਤਰੀਆਂ।
ਆ ਦੇਖ, ਖਜੂਰ ਵਾਂਗੂ ਨਿਕਲਿਆ, ਥੱਲੇ ਲੱਗ ਰਿਹਾ ਇਹਦੇ ਲਾਲ, ਮੈਨੂੰ ਲੱਗਾ ਪੱਕਦਾ, ਪੱਕ ਕੇ ਹੀ ਗਿਰੀਆਂ ਵੀ ਆ, ਹਨਾ, ਪੱਕੀਆਂ ਹੋਈਆਂ ਆ।
ਹਾਂ, ਗਿਰੀਆਂ ਵੀ ਹਾਂ ਬਈ ਇਸਕਾ ਬਹੁਤ ਆਨਾ। ਹਾਂ
ਸੋਹਣਾ ਦੇਖ ਲੈ ਕਿੰਨਾ ਇਹ ਤਿੱਖਾ ਕੰਡੇਦਾਰ ਆ ਇਹ, ਪੂਰੀ ਚੀਜ਼ ਤਿੱਖੀ ਆ ਇਹ।
ਹਾਂ
ਆਹ ਦੇਖ ਕਿਵੇਂ ਲੱਗ ਰਹੀਆਂ, ਕਿੰਨੀਆਂ ਸੋਹਣੀਆਂ ਇਹ।
ਹਾਂ, ਸੋਹਣਾ ਹੀ ਹਾਂ, ਆ ਜਾ ਇੱਧਰ ਨੂੰ ਆ ਜਾ ਬਈ, ਤੁਹਾਨੂੰ ਇੱਕ ਹੋਰ ਦਿਖਾਈ ਇੱਕ ਚੀਜ਼। ਆਪਾਂ ਨੇ ਨਾ ਬਈ ਮਤਲਬ ਜੋ ਸੋਨੀ ਬਾਈ ਪਤਾ ਕੀ ਆਪਣੇ ਲੋਕ ਨਾ ਮਤਲਬ ਜੀਰੀ ਕਣਕ ਨੂੰ ਖੇਤੀ ਸਮਝਣ ਲੱਗ ਗਏ।
ਹੂੰ।
ਮਤਲਬ ਆਪਾਂ ਸਰਕਾਰਾਂ ਕੇ ਹਾੜੇ ਕੱਢੀ ਜਾਈਏ, ਤਰਲੇ ਮਾਰੀ ਜਾਈਏ।
ਹਾਂ।
ਤੇ ਮੈਂ ਇੱਕ ਚੀਜ਼ ਦਿਖਾਵਾਂ, ਜੋ ਬੇਲ ਆ ਨਾ ਜਿਹੜੀ, ਜੋ ਪਾਨ ਕੀ ਬੇਲ ਆ ਹਨਾ।
ਹਾਂ।
ਮੈਂ ਜੋ ਬਾਈ ਪਿੱਛੇ ਜੇ ਮੇਰਾ ਮੂੰਹ ਪੱਕੇ ਕਰੇ ਤਾਂ ਮੈਂ ਚੱਲ ਪਾਨ ਦਾ ਪੱਤਾ ਨਹੀਂ ਕਹਿੰਦੇ ਵੀ ਉਹ ਲਾ ਕਾ ਲਾਲ ਜਿਹਾ ਜਿਹੜਾ ਹੋਆ ਨਾ ਗਾ, ਪਤਾ ਨਹੀਂ ਕੀ ਕਿ ਕੱਥਾ ਪਤਾ ਨਹੀਂ ਕੀ ਉਹ ਲਾ ਕੇ ਨਾ ਮੈਂ ਮਤਲਬ ਪਾਨ ਲੈਂਦਾ ਰਿਹਾ।
ਹੂੰ। ਹਾਂ।
ਮੈਨੂੰ ਉਹ ਇੱਕ ਪਾਨ ਦਾ ਪੱਤਾ ਉਹ ਲਾਲ ਜਿਹਾ ਲਾ ਕੇ ਦਸ ਰੁਪਏ ਦਾ ਦੇ ਕਰੇ ਤੇ ਠੀਕ ਆ।
ਹੂੰ।
ਮੈਂ ਹੁਣ ਤੋਂ ਲਾ ਲਾ ਵੀ ਜਦ ਮੈਂ ਦੋ ਤਿੰਨ ਸੌ ਰੁਪਈਆ ਖਰਚਤਾ, ਮੈਂ ਸੋਚਿਆ ਵੀ ਯਾਰ ਆਪਾਂ ਪਾਨ ਹੀ ਮੰਗਾ ਲਓ ਹਨਾ। ਜੋ ਬਈ ਮੈਂ ਬੇਲ ਮੰਗਾਈ ਆ ਤਾਂ ਲਾ ਲਾ ਵੀ ਕਿਸ ਤਰ੍ਹਾਂ ਪੱਤੇ ਜੋ ਮਤਲਬ ਲਾ ਲਾ ਜਿਵੇਂ ਮਰਜ਼ੀ ਬਈ ਇਹ ਮੈਨੂੰ ਦੱਸ ਰਹੇ ਤੇ ਖੋਖੇ ਵਾਲੇ ਵੀ ਪੰਜ ਰੁਪਈਏ ਦਾ ਇੱਕ ਪੱਤਾ ਲੈ ਕੇ ਆਵਾਂ।
ਹਾਂ।
ਤਾਂ ਲਾ ਲਾ ਜੇ ਆਪਾਂ ਦੋ ਰੁਪਏ ਨੂੰ ਵੀ ਇਹ
ਫੇਰ ਹਾਂ, ਉਹ ਕਰੀਏ ਗਾਣਾ ਤੇਰੇ ਹੈ ਨਾ।
ਕਿੱਥਾ ਕਹਾਣੀ ਵਗ ਜਹਾ।
ਹਲ ਤਾਂ ਛੋਟਾ ਹੈ, ਇਹ ਤਾਂ ਬੜਾ ਹੋਗਾ ਮਤਲਬ ਪੂਰੇ ਭਰਜੇ ਕਰਿਆ ਨਹੀਂ।
ਹਾਂ ਪੂਰਾ ਜੋ ਬੇਲ ਜਿਸ ਤਰ੍ਹਾਂ ਮਰਜ਼ੀ ਦਰਖਤ ਨਾਲ ਬੰਨ ਲਾ ਇਸਨੂੰ।
ਹਾਂ, ਕਰਕੇ ਇਹ ਕੀ ਲਾਇਆ ਪਿਆ ਵੀਰੇ ਤੈਂ?
ਜੋ ਬਈ ਹੈਗਾ ਸਟੀਵੀਆ ਦਾ ਪੱਤਾ, ਮਤਲਬ ਜੋ ਪੱਤਾ ਸਟੀਵੀਆ ਹੈਗਾ ਤਾਂ ਖਾ ਕੇ ਦੇਖ ਜਾ ਮਿੱਠਾ ਪਿਆ ਖੰਡ ਵਰਗਾ। ਜਿਸ ਤਰ੍ਹਾਂ ਜੇ ਕਿਸੇ ਨੂੰ ਸ਼ੂਗਰ ਆ,
ਹਾਂ, ਮਿੱਠਾ, ਸਹੀ ਗੱਲ ਆ।
ਹਾਂ ਇਸ ਨੂੰ ਮਤਲਬ ਜਿਸ ਤਰ੍ਹਾਂ ਮਰਜ਼ੀ ਆਪਾਂ ਮਤਲਬ ਮਿੱਠੇ ਚੀਜ਼ ਸਟੀਵੀਆ ਸਟੀਵੀਆ ਕੀ ਖੇਤੀ ਹੋਆ ਬਈ ਬਹੁਤ ਹੂੰ ਬਹੁਤ ਜ਼ਿਆਦਾ ਇਸਕੀ ਖੇਤੀ ਆ ਲੋਕ ਉਹ ਕਰਾ
ਟੀ ਵੀ ਆ। ਅੱਛਾ, ਸ਼ੂਗਰ ਵਾਲੇ ਬੰਦੇ ਨੂੰ ਫਾਇਦੇਮੰਦ ਚੀਜ਼ ਹੈ ਇਹ ਹਨਾ।
ਹੂੰ ਬਹੁਤ ਫਾਇਦੇਮੰਦ। ਤੈਨੂੰ ਹੋਰ ਦਿਖਾਵਾਂ ਚੀਜ਼ਾਂ ਦਾ ਬਹੁਤ ਆ ਹੁਣ ਜੋ ਹੈ ਆਂਟੀ ਨੂੰ ਹੈਗਾ
ਹਾਂ ਕੰਮ।
ਹਾਂ ਹੈਗਾ।
ਜੋ ਕੰਮ ਆ ਸਕਦਾ ਜੋ ਦੇਖ ਜੋ ਹੈਗਾ ਉਸਕਾ। ਜਿਸ ਤਰ੍ਹਾਂ ਹੁਣ ਨਾ ਆਪਾਂ ਜੋ ਤਿਲਾਂ ਦਾ ਪੇਡਾ ਤਾਂ ਲਾ ਲਾ ਤਿਲ ਕਿੰਨੇ ਮਹਿੰਗੇ ਆ ਤੋ ਲਾ
ਹੂੰ
ਅੱਛਾ, ਤਿਲਾਂ ਐਡਾ ਵੀਰੇ।
ਲਾ ਹੂੰ ਕੋਈ ਰੇ ਨਹੀਂ ਸਪਰੇ ਨਹੀਂ ਪੈਂਦਾ ਇਸ ਚ। ਤੋ ਲਾ ਲਾ ਜੇ ਬੰਦਾ ਜ਼ਿਆਦਾ ਨਹੀਂ ਬੀਗਾ ਲਾ ਦੇ।
ਹੂੰ। ਤਿਲਾਂ ਦਾ ਫਰੀ ਕੀ ਖੇਤੀ ਆ ਗਾਣਾ ਫਿਰ।
ਹਾਂ ਫਰੀ ਕੀ ਖੇਤੀ ਆ
ਹੂੰ
ਅੱਲਾ ਦੇ ਨਹੀਂ, ਇਹ ਤਾਂ ਪਤਾ ਹੀ ਨਹੀਂ ਅਸਲ 'ਚ ਲੋਕਾਂ ਨੂੰ ਨਾ, ਇਹ ਚੀਜ਼ ਦਾ ਪਤਾ ਹੀ ਨਹੀਂ ਵੀ ਤਿਲਾਂ ਦਾ ਵੀ ਲੱਗ ਜਾ ਪੇਡਾ, ਤਿਲ ਹੀ ਪੇਡੇ ਪਰ ਹੋਆ ਨਾ, ਇਹ ਕਿੱਡੀ ਬੜੀ ਗੱਲ ਆ।
ਜੋ ਜੀ ਆਪਾਂ ਲਾ। ਹਾਂ
ਮੈਨੂੰ ਹੁਣ ਆ ਦੇਖਿਆ ਮੈਂ ਤੇਰੇ ਕੋਲ, ਮੈਨੂੰ ਨਹੀਂ ਪਤਾ ਵੀ ਤਿਲਾਂ ਦਾ ਵੀ ਤਿਲ ਵੀ ਲੱਗ ਜਾ।
ਨਾ ਨਾ ਬਾਹਰ ਬਹੁਤ ਲੱਗ ਰਹੀ ਹੈ ਬਹੁਤ। ਪਿਛਲੀ ਵਾਰ ਮੈਂ ਅਲਸੀ ਹੋਰ ਬਹੁਤ ਜੋ ਬਈ ਹੈਗਾ ਅੰਜੀਰ ਦਾ ਪੇਡਾ।
ਅੱਛਾ, ਅੰਜੀਰ ਹੈ।
ਹਾਂ ਅੰਜੀਰ ਬਈ ਜੋ ਪੇ ਜੋ ਨਾ ਆਪਣਾ
ਆਹ ਲੱਗੀ ਹੋਈ ਆ।
ਹੂੰ
ਟ੍ਰੈਡੀਸ਼ਨ ਜਿਹੜੇ ਆਪਾਂ ਕਹਿੰਦੇ ਜਿਸ ਤਰ੍ਹਾਂ ਬਣਾ ਜੋ ਇੱਕ ਨਾ
ਪੱਕ ਗਈ, ਪੱਕ
ਇਹ ਇਹ ਪੱਕਰੀ ਲਾਲ ਹੋ ਗਈ ਇਹ।
ਹਾਂ ਹਾਂ ਖਾ ਲੈ ਖਾ ਲੈ ਜੋ ਜਿਸ ਤਰ੍ਹਾਂ ਨਾ ਖਾ ਲੈ ਖਾ ਲੈ ਜੋ ਹਜੇ ਮਤਲਬ ਖਾ ਲੈ, ਬਹੁਤ ਵਧੀਆ ਚੀਜ਼ ਹੈ ਇਹ ਤਾਂ, ਬਹੁਤ ਮਹਿੰਗੀ
ਤੋੜ
ਇਹ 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 ਕਰੇ
ਵਿੱਚ ਹੈ।
ਖੂਨ ਦੀ ਘਾਟ ਨਹੀਂ
ਬਾਰਾਂ ਬਣੀ ਪੰਦਰਾਂ ਸੌ ਰੁਪਏ ਕਿਲੋ ਆ ਇਹ।
ਹਾਂ ਹਾਂ ਜੋ ਆਪਣਾ ਹੋਆ ਆਪਣੀ ਤਾਂ ਯਾਰ ਬਾਈ ਮਤਲਬ ਕਹੇ ਨਹੀਂ ਕਰਦੇ, ਕਹੇ ਨਹੀਂ ਬੰਦਾ ਮਾਰ ਕਰ ਸਕਦੇ, ਬੰਦਾ ਜਿਉਂਦਾ ਹੋ ਜਾ।
ਹੂੰ
ਇਹੋ ਜਿਹੀ ਧਰਤੀ ਆ ਆਪਣੀ।
ਹੂੰ
ਹਾਂ,
ਆਪਣੇ ਲੋਕ ਮਤਲਬ ਸਾਰਾ ਕੁਝ ਹੁੰਦੇ ਹਵਾਂਦੇ ਉਹ ਕੋਈ ਸ਼ੰਭੂ ਬੈਠਿਆ ਧਰਨਾ ਲਾ ਕਾ
ਟੇਸਟੀ ਯਾਰ।
ਖੂਨ, ਬੀਪੀ, ਸਾਰੀ ਪ੍ਰੋਬਲਮ ਸੈੱਟ ਕਰਦੇ ਆ।
ਆਪਣੇ ਲੋਕਾਂ ਨੇ ਬਾਈ ਯੂਨੀਅਨ ਵਾਲਿਆਂ ਨੇ ਤਾਂ ਲਾ ਲਾ ਕੋਈ ਸ਼ੰਭੂ ਬਿਠਾ ਰੱਖਿਆ, ਕਦੇ ਦਿੱਲੀ ਬਿਠਾ ਰੱਖਿਆ, ਕਦੇ ਚੰਡੀਗੜ੍ਹ ਲੈ ਜਹਾਂ।
ਹਾਂ ਹਾਂ
ਜਿੰਨੇ ਪੈਸੇ ਦਾ ਤੇਲ ਫੂਕਤਾ ਹੋਣਾ ਜੇ ਉਨੇ ਪੈਸੇ ਕੇ ਨਾ ਇਹੋ ਜਿਹੇ ਬੂਟੇ ਹੀ ਲਾ ਦੇ ਪੰਜਾਹ ਪੰਜਾਹ ਬੂਟੇ।
ਹਾਂ
ਕਿਸਾਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਤਾਂ ਉਹ ਦੱਸਦੇ ਨਹੀਂ। ਬੱਤੀ ਯੂਨੀਅਨਾਂ ਹੋ ਰਹੀਆਂ ਬਾਈ, ਉਹ ਤਾਂ ਪੋਲੀਟੀਕਲ ਪਾਰਟੀਆਂ ਦੇ ਵੀ ਉੱਪਰ ਚ ਉਧਰ ਕੀ ਲੜਾਈ ਆ।
ਹਾਂ ਹਾਂ, ਸਹੀ ਗੱਲ ਆ ਤੇਰੀ। ਲਾਉਣ ਦੇ ਬਾਰਾਂ ਸੌ ਰੁਪਏ ਕਿਲੋ ਵਿਕਾ ਵੀਰੇ, ਜੇ ਲੱਗਿਆ ਪਿਆ ਹੋਏ ਵੀਹ ਦਸ ਵੀਹ ਬੂਟੇ ਵਾਲੇ ਕੋਲ ਫਿਰ ਇਨਕਮ ਹੈ ਆਇਓ।
ਹਾਂ ਇਨਕਮ ਫਰੀ ਕੀ ਜਿੰਨੇ ਮਰਜ਼ੀ ਲਾ ਦੇ ਬਾਈ, ਜਦੋਂ ਕਿੰਨਾ ਫਲ ਲੱਗ ਰਿਹਾ।
ਠੀਕ ਹੈ। ਹਾਂ,
ਜੋ ਬਈ ਜੋ ਹੈਗੀ ਆ ਆਪਣੀ ਹਿੰਗ ਨਹੀਂ ਹੁੰਦੀ ਹਿੰਗ, ਇਹ ਹਿੰਗ ਦਾ ਪੇਡਾ ਬਈ।
ਹਾਂ।
ਜੋ ਦੇਖ ਇਸਕੇ ਥੱਲੇ ਤੇ ਨਾ ਨਿਕਲਾ, ਮਤਲਬ ਜੋ ਹਜੇ ਆਪਾਂ ਨੂੰ ਨਾ ਕੱਢਣ ਦਾ ਮਤਲਬ ਭੇਤ ਨਹੀਂ ਨਾ ਆਪਾਂ ਹਜੇ ਛੇੜਿਆ ਵੀ।
ਅੱਛਾ
ਜੋ ਹਿੰਗ ਦਾ ਪੇਡਾ ਦੇਖ, ਦੇਖੀ ਮੇਰੇ ਪ੍ਰਿੰਡਾ, ਜੋ ਮੰਨ ਲਓ ਹਿੰਗ ਦਾ ਪੇਡਾ।
ਅੱਛਾ, ਇਹ ਗੱਲ ਕਮਾਲ ਹੈ।
ਹਾਂ, ਸਾਰਾ ਕੁਝ ਹੋਵਾ ਬਈ ਆਪਣਾ।
ਨਹੀਂ ਜਹਾਂ ਉਗਲੇ ਸੋਨੇ ਹੀਰਾ ਮੋਤੀ।
ਜੋ ਬਈ ਹੈਗਾ ਤੇਜ ਪੱਤਾ, ਜਿਹੜੀ ਆਪਾਂ ਕਹਿੰਦੇ ਨਹੀਂ ਦਾਲ ਚੀਨੀ, ਜੋ ਦਾਲ ਚੀਨੀ ਆ, ਉਹ ਲਾ ਲਾ ਵੀ ਖਾ ਕੇ ਦੇਖ ਜੋ ਦਾਲ ਚੀਨੀ।
ਹਾਂ ਹਾਂ। ਅੱਛਾ, ਦਾਲਚੀਨੀ ਦਾ ਬੂਟਾ ਹੈ।
ਹਾਂ, ਜੋ ਤੋਂ ਲਾ ਲਾ ਵੀ ਕਿੰਨੀ ਮਹਿੰਗੀ ਚੀਜ਼ ਆ, ਵੀ ਕਰੋਨਾ 'ਚ ਵੀ ਜੋ ਇਮਿਊਨਿਟੀ ਨੂੰ ਆਪਣੀ ਨੂੰ ਬਹੁਤ ਤਕੜੀ ਕਰਾ। ਔਰ ਜੋ ਤੋਂ ਲਾ ਲਾ ਇੱਕ ਜੋ ਤਾਂ ਹੈਗੀ ਇੱਕ, ਆਪਾਂ ਜੇ ਰੁੱਖ ਲਾਈਏ ਨਾ, ਜੋ ਦੇਖ ਕਿਸੇ ਜਾਨਵਰ ਕਾ ਹਨਾ ਆਲਣਾ, ਦੇਖ ਮਿੱਟੀ ਉਰੇ ਨੂੰ ਕਰ, ਜੋ ਦੇਖ ਜੋ ਦੇਖ ਆਪਾਂ ਇੱਕ ਪੰਛੀ ਦਰਖਤ ਲਾਣਗੇ, ਦੇਖ ਵੀ ਕੁਦਰਤ ਨੂੰ ਵੀ ਕਿੰਨੇ ਫਾਇਦੇ ਆਂਦੇ ਜੋ ਕਿਸੇ ਪੰਛੀ ਦਾ ਆਲਣਾ।
ਹੂੰ। ਹਾਂ, ਆਲਣਾ ਬਣਿਆ ਵਾ ਵਿੱਚ ਹੀ। ਹਾਂ ਬਿਲਕੁਲ। ਅਰੇ ਇਹ ਕਿਆ ਬਾਈ ਇੱਧਰ ਜਿਹੜਾ ਇਹ ਆਹ ਜਿਹੜਾ ਲੱਗਾ ਵਾ?
ਕਿਹੜਾ ਜੋ ਜੋ ਬਾਈ ਫੁੱਲ ਨਾ, ਮੈਂ ਉਸਕਾ ਨਾਂ ਨਹੀਂ ਪਤਾ, ਕਿਸੇ ਵੀਰ ਨੂੰ ਪਤਾ ਦੱਸਿਓ।
ਹਾਂ।
ਜੋ ਨਾ ਬਹੁਤ ਗੁਣਕਾਰੀ ਫੁੱਲ ਹੋਆ, ਇਸਕੀ ਵਾਈਨ ਵੀ ਬਣਾ ਪਹਾੜਾਂ 'ਚ।
ਅੱਛਾ, ਇਹ ਫੁੱਲਾਂ ਕੇ
ਹਾਂ, ਆਪਾਂ ਮਤਲਬ ਇਸ ਨੂੰ ਮੈਂ ਇਸਕਾ ਨਾਂ ਨਹੀਂ ਹੁਣ ਮੈਨੂੰ ਪਤਾ ਹੈਗਾ ਵੀ ਕੀ ਆ। ਤੇ ਬਹੁਤ ਗੁਣਕਾਰੀ ਪੇਡਾ ਬਾਈ।
ਖੁਸ਼ਬੂ ਵਧੀਆ ਇਹਦੀ ਹੈ ਨਾ।
ਹੂੰ ਇੱਕ ਉਹ ਦੇਖ ਬਈ, ਤੈਨੂੰ ਮੈਂ ਜੋ ਦਿਖਾਵਾਂ, ਹਮੇ ਹਲਦੀ ਘੱਟੋ ਘੱਟ ਸੱਤ ਅੱਠ ਸਾਲ ਹੋ ਗਏ ਹਲਦੀ ਲਾ ਰਹੇ ਆ, ਐਤਕੀ ਥੋੜੀ ਘੱਟ ਆ। ਉਹ ਦੇਖ ਲੈ ਵੀ ਜੋ ਹਲਦੀ ਇਹੋ ਜਿਹੀ ਟੌਪ ਕੀ ਹਲਦੀ ਹੈ, ਤਾਂ ਲਾ ਲਾ ਵੀ ਕੱਚੀ। ਹੁਣ ਆਪਣੇ ਜ਼ਿਮੀਦਾਰ ਆਪਾਂ ਜੋ ਖੇਤਾਂ ਵਾਲੇ ਵੀ ਹਟ ਗਏ ਹਨਾ ਹਲਦੀ ਲਾਣ ਤੇ।
ਹਾਂ, ਹਲਦੀ ਲਾਉਣ ਤੋਂ।
ਜੋ ਜੀ ਤੋਂ ਲਾ ਲਾ ਵੀ ਜੋ ਜੋ ਦੇਖ ਇਸ ਤਰ੍ਹਾਂ ਹਲਦੀ ਆ, ਇਹੋ ਜਿਹੀ ਕੱਚੀ ਹਲਦੀ ਵੀ ਬਾਜ਼ਾਰ ਮਾ ਤਾਂ ਵਗ ਜੀ ਇਤਰੇ ਤੋੜ ਕੇ ਨਾ ਗੰਡੀਆਂ ਜੀਆਂ, ਮੈਨੂੰ ਲੱਗਾ ਸੌ ਰੁਪਏ ਕਿਲੋ ਵੇਚ ਰਹੇ
ਹਾਂ, ਆਰਾਮ ਨਾਲ।
ਵੀ ਜੋ ਹਲਦੀ ਵੀ ਨਹੀਂ ਆਪਾਂ ਲਾਉਂਦੇ ਹੈਗੇ ਜਦ ਕਿ
ਜਦ ਕਿ ਇਹ ਇਮਿਊਨਿਟੀ ਵਾਸਤੇ, ਜ਼ਖਮ ਵਾਸਤੇ ਬਹੁਤ ਫਾਇਦੇਮੰਦ ਚੀਜ਼ ਆ।
ਸਭ ਤੇ। ਹਾਂ ਬਈ, ਆਪਾਂ ਇਸਕੀ ਮੰਨ ਲਓ ਜਿਹੜੀ ਆਪਾਂ ਆਪਾਂ ਜੋ ਵੀ ਬਾਜ਼ਾਰ ਚੋਂ ਲੈ ਰਹੇ ਹਾਂ।
ਹਾਂ, ਸਹੀ ਗੱਲ ਆ। ਨਹੀਂ, ਇਹ ਜਿੱਥਾ ਸ਼ੌੜਾ ਨਾ ਉੱਥਾ ਲਾ ਦੇ, ਆਪਣੇ ਆਪੇ ਹੋਈ ਜਾ, ਨਾ ਰੇਹ ਦੀ ਲੋੜ ਆ, ਨਾ ਇਹਨੂੰ ਸਪਰੇਅ ਦੀ ਲੋੜ ਆ।
ਹਾਂ, ਆਪਣੇ ਫੂਈ ਆਪਾਂ ਲਾਂਦੇ ਨਹੀਂ ਨਾ।
ਆਹ ਕਾਕਾ ਬੂਟਾ ਬਾਈ?
ਜੋ ਬਦਾਮ ਕਾ ਬਈ, ਹਾਂ, ਇਸ ਪਰ ਬਹੁਤ ਲੱਗੇ ਤੇ ਐਤਕੀ।
ਅੱਛਾ, ਬਦਾਮ ਦਾ ਇਹ। ਆ ਦੇਖੋ ਜੀ ਬਦਾਮ ਦਾ ਬੂਟਾ, ਆਪਾਂ ਇੰਨੇ ਅੱਠ ਨੌ ਸੌ ਰੁਪਏ ਕਿੱਲੋ ਲਈਏ ਬਦਾਮ, ਜੇ ਉਹ ਦੋ ਕਿੱਲੋ ਵੀ ਲੱਗ ਗਏ, ਲੱਗੇ ਜਹਾਂ ਐਡੇ ਬੂਟੇ ਆਰਾਮ ਨਾਲ।
ਹਾਂ, ਲੱਗ ਜਾ ਇਸ ਪਰ ਮਤਲਬ ਐਤਕੀ ਘੱਟ ਲੱਗੇ ਤੇ ਪਰਲੇ ਪਰ ਢਾਈ ਤਿੰਨ ਕਿਲੋ ਲੱਗੇ ਤੇ।
ਹਾਂ,
ਔਰ ਜੋ ਬਈ ਜੋ ਹੈਗਾ ਮੈਨੂੰ ਸ਼ੌਂਕ ਤਾਂ ਵੀ ਜੋ ਪਹਾੜਾਂ ਵਾਲੇ ਕਈ ਪੇਡੇ ਲਾਣੇ ਆ, ਜੋ ਨਾ ਦੇਵਦਾਰ ਕੀ ਕਿਸਮ ਆ।
ਦੇਵਦਾਰ।
ਹਾਂ, ਦੇਸ਼ ਕੀ ਤਾਂ ਲੱਕੜ ਦੇਖ ਵੀ ਕਿਹੋ ਜਿਹੀ ਆ, ਲੋਹੇ ਵਰਗੀ ਆ।
ਹਾਂ, ਲਾਲ ਨਹੀਂ ਆ ਵਿੱਚ ਤੇ ਲਾਲ ਆ ਰਹਾ ਨਾ।
ਹਾਂ ਵੀ ਜੋ ਮੈਂ ਚਾਰ ਪੇਡੇ ਮੰਗਾਏ ਤੇ ਹੋ ਤਾਂ ਗਏ ਨੇ, ਮਤਲਬ ਬਹੁਤ ਵੀ ਜ਼ਬਰਦਸਤ ਲੱਕੜ ਆ।
ਇਹ ਇਹਦੇ ਨਾਲ ਕਈ ਇੱਧਰਲਾ ਵੀ ਹੈ ਨਾ।
ਹਾਂ, ਜੋ ਚਾਰ ਦਰਖਤ ਉਹੀ ਆ।
ਅੱਛਾ, ਉਹ ਫਿਰ ਜ਼ਿਆਦਾ ਬੜਾ ਹੋ ਗਿਆ।
ਹਾਂ, ਉਹ ਜ਼ਿਆਦਾ ਤਕੜਾ ਹੋ ਗਿਆ। ਇੱਕ ਮੈਂ ਹੋਰ ਵੀ, ਹਾਂ, ਹਿਮਾਚਲ ਤੇ ਹਿਮਾਚਲ ਹਾਂ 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 ਇੱਕ ਹੋਰ ਵੀ ਤੈਨੂੰ ਦਿਖਾਵਾਂਗੇ ਜਿੱਥੇ ਬਰਫ਼ ਬਹੁਤ ਥਾਂ ਹੋਆ ਉਹ।
ਠੀਕ ਆ ਠੀਕ ਆ। ਇਹ ਹਿਮਾਚਲ ਚ ਆ ਜ਼ਿਆਦਾਤਰ ਹੈ ਨਾ, ਪਹਾੜੀ ਇਲਾਕੇ 'ਚ।
ਜੋ ਬਈ ਕੀਨੂ ਆ ਜਿਹਦਾ ਚੱਲ ਆਪਣਾ ਆਮ ਹੋ ਜਾ।
ਹੂੰ। ਹਾਂ, ਕਿੰਨੂ ਲੱਗੇ ਵੇ ਆ ਸਾਰਿਆਂ ਪਰ।
ਹਾਂ, ਬਹੁਤ ਲੱਗ ਰਹੇ।
ਇਹ ਚੀਜ਼ਾਂ ਇਹ ਚੀਜ਼ਾਂ ਵੀ ਆਪਣਾ ਲਾਉਂਦੇ ਹੀ ਨਹੀਂ ਅਗਲਾ, ਮੁੱਲ ਲੈਣ ਹੁਣ ਜਿਵੇਂ
ਨਾ ਨਾ ਲਾਉਂਦੇ ਨਹੀਂ ਬਈ, ਇਹ ਸ਼ੌਂਕ ਨਾਲ ਹੋਆ ਇਹ ਚੀਜ਼ਾਂ।
ਕਿਸੇ ਵੀ ਬੂਹਾ ਲਾ ਦੇ ਖੁੰਝੇ ਪਾ ਖੇਤ ਖੇਤ ਹਨਾ, ਪੰਜ ਵਿਸਵੇ ਚ ਫਲ ਤੋਂ ਲਾ ਲਿਆ, ਸਾਲਾ ਫ੍ਰੀ ਹੈ।
ਹਾਂ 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 ਹਾਂ, ਪੰਜ ਵੀ ਮੁੱਕਦੀ ਨਹੀਂ। ਜੋ ਬਈ ਜੋ ਨਿੰਬੂ ਆ, ਇਹ ਸਰਦੀਆਂ ਚ ਬਹੁਤ ਨਿੰਬੂ ਆ।
ਇਹ ਨਿੰਬੂ ਹਾਈਬ੍ਰਿਡ ਆ ਵੀਰੇ ਇਹ?
ਹਾਂ, ਜੋ ਮਤਲਬ ਹੋਈ ਹੋ ਜਾ ਬਈ ਗਰਮੀਆਂ ਚ ਜਦ ਮਰਜੀ, ਸਿਆਲ ਫੂਲ ਜਦ ਮਰਜੀ।
ਹਾਂ, ਮਾਈਕ ਲੈਣਾ ਭੁੱਲ ਗਿਆ ਮੈਂ।
इसमें आई जाएगा मिट्टी लगा रही जो जो भाई फिर उसका
ਹੈਗਾ
इसका ਬਦਾਮਾਂ का भाई।
ਇਹ।
हाँ, ਇਸ ਪਰ ਲੱਗੇ ਤੇ ਪੰਜ ਚਾਰ ਕੇ
ਅੱਛਾ, ਹਾਂ, ਲੱਗਣ ਲੱਗ ਜਾਏਗੇ।
ਜੋ ਅਮਰੂਦ ਹੈ ਆਪਣਾ, ਜੋ ਵੀ ਅਮਰੂਦ ਬਾਈ, ਇਸਕੇ ਨਾ ਸਿਉਆਂ ਵਰਗੇ ਅਮਰੂਦ ਹੋਆ। ਤੈਨੂੰ ਸਿਆਲ ਮਾ ਦਿਖਾਵਾਂਗੇ ਨਾ, ਸਿਆਲ ਮਾ ਹੋਆ।
ਹਾਂ, ਅੱਛਾ, ਸਿਆਲੂ ਆ ਇਹ।
ਹਾਂ, ਲਾਲ ਰੰਗ ਕੇ ਹੋਆ, ਜਿਸ ਤਰ੍ਹਾਂ ਸੇਬ ਨਹੀਂ ਹੁੰਦੇ ਉਸ ਤਰ੍ਹਾਂ ਹੋਆ ਨਾ।
ਹਾਂ ਹਾਂ, ਵਿੱਚ ਦੇ ਲਾਲ ਹੁੰਦਾ ਹੁਣ।
ਹਾਂ ਹਾਂ, ਜੋ ਬਈ
ਪੂਰਾ ਤੂੰ ਕਿਹੜਾ ਪੈਡਾ ਕਰਦਾ ਪੱਟਦਾ ਯਾਰ ਉਹਨਾਂ ਬੰਦੇ।
ਮੈਂ ਦਿਖਾਵਾਂ ਤੁਹਾਨੂੰ, ਇੱਕ ਤਾਂ ਜੋ ਦੇਵਦਾਰ ਆ, ਜਿੱਥੇ ਨਾ ਬਰਫ਼ ਪਾਹਾ, ਇਹੋ ਜਿਹੇ ਮੈਂ ਨਾ ਲਾਏ ਤੇ ਐਤਕੀ ਜਿਹੜਾ ਪੰਤਾਲੀ ਛਿਆਲੀ ਡਿਗਰੀ ਟੈਂਪਰੇਚਰ ਉਹਨੇ ਮਾਰਤੇ, ਜੋ ਹੁਣ ਲੈ ਆਇਆ ਮੈਂ ਦੋ ਲਾਏ ਆ ਨਾ ਇਹੋ ਜਿਹੇ।
ਹਾਂ,
ਜੋ ਦੇਵਦਾਰ ਆ, ਜਿੱਥੇ ਬਰਫ਼ ਨਹੀਂ ਪੈਂਦੀ ਉੱਥਾਂ ਹੋਆ। ਇੱਕ ਹਾਂ, ਇੱਕ ਜੋ ਹੈਗਾ ਬਈ ਐਵਾਕਾਡੋ, ਜਿਹੜਾ ਬਾਰਾਂ ਸੌ ਰੁਪਏ ਕਿਲੋ ਆ, ਜੋ ਹੁਣ ਲਾਇਆ ਮੈਂ, ਜੋ ਦਿਖਾ ਸੋਨੀ।
ਜ਼ਿਆਦਾ। ਹਾਂ ਹਾਂ, ਬੂਟਾ।
ਹਾਂ, ਐਵਾਕਾਡੋ ਦਾ ਬਾਰਾਂ ਸੌ ਰੁਪਏ ਕਿਲੋ ਆ ਜੋ ਐਤਕੀ ਲਾਈਆਂ। ਜੇ ਜੋ ਮਤਲਬ ਚੱਲ ਗਿਆ, ਐਕਸਪੈਰੀਮੈਂਟ ਕਰਿਆ ਐਤਕੀ, ਜੇ ਜੋ ਚੱਲ ਗਿਆ ਫਿਰ ਇਹਨੂੰ ਵੱਧ ਲਾਵਾਂਗੇ ਲਿਆ ਕੇ ਬੀਗਾ ਥੋਂ
ਹਾਂ, ਕਿਤੇ ਲੈ ਆਓ। ਕਿਹੜਾ ਵੱਡਾ ਲਾਇਆ ਵਾ ਪਰਲੇ ਪਾਸਾ?
ਬਈ। ਔਰ ਚੰਦਨ ਕਾ ਚੰਦਨ ਕਾ ਦਿਖਾ ਸੋਨੀ।
ਚੰਦਨ ਕਾ ਕਹਿ ਰਹਾ ਤਾ। ਆਹ ਦੇਖੋ ਜੀ ਚੰਦਨ, ਪਰ ਬਹੁਤ ਮਹਿੰਗੀ ਲੱਕੜ ਹੁੰਦੀ ਹੈ ਇਹਦੀ। ਇਸ ਟਾਈਮ ਖੜਿਆ ਵਧੀਆ ਹਰਾ ਹੋ ਗਿਆ ਹੈ, ਚੱਲ ਗਿਆ ਇਹ।
ਸੋਨੀ ਨਾਲ ਹੋ ਜਾ ਫਰੇਮ ਚ ਨਾ ਮੜ ਜਾ।
ਗਿੱਲਾ ਉਧਰ ਤੇ
ਕੋਈ ਨਹੀਂ, ਕੋਈ ਨਹੀਂ, ਟੁੱਟ ਜਾ ਵਿੱਚ ਨੂੰ।
ਆ ਗਿਆ। ਇਹ ਲੱਕੜ ਬਹੁਤ ਮਹਿੰਗੀ ਹੈ ਇਹਦੀ ਚੰਦਨ। ਇਹ ਕਿਤੇ ਪੰਜ ਦਸ ਬੂਟੇ ਲਾ ਜਾ, ਮਤਲਬ ਪੰਜ ਅੱਠ ਸਾਲ ਚ ਤਿਆਰ ਹੋ ਜਾ ਬਾਈ ਇਹ।
ਹਾਂ, ਦਸ ਕੁ ਸਾਲ ਚ, ਬਾਰਾਂ ਚ ਬਈ। ਇੱਕ ਬਈ ਜੋ ਦੋ ਸੋਨੀ ਜਿਹੜੇ ਆਪਣੇ ਬੈਟ ਨਹੀਂ ਬਣਦੇ, ਇੰਗਲਿਸ਼ ਵਿਲੋ ਕਹਿ ਦਈਏ ਆਪਾਂ, ਜੋ ਦੋ ਲਿਆਏ ਅੱਜ ਮੈਂ, ਇੱਕ ਤਾਂ ਲਾਤਾ, ਇੱਕ ਜੋ ਲਾਣਾ, ਜੋ ਇੰਗਲਿਸ਼ ਵਿਲੋ ਆ ਬਈ।
ਹੂੰ। ਹਾਂ,
ਇਸਕੇ ਲੱਕੜ ਬਹੁਤ ਮਹਿੰਗੀ ਹੈ ਕਾ ਫਰਨੀਚਰ ਵੀ ਬਣਾ, ਔਰ ਜਿਹੜੇ ਬੈਟ ਨਹੀਂ ਆਪਾਂ ਕਹਿੰਦੇ ਵੀ, ਹਾਂ, ਉਹ ਬੈਟ ਇਸ ਲੱਕੜ ਕੇ ਬਣਾ।
ਕ੍ਰਿਕਟ ਵਾਲੇ। ਅੱਛਾ, ਕ੍ਰਿਕਟ ਵਾਲੇ ਬੈਟ ਹੀ ਬਣਾ ਹੈ।
ਹਾਂ, ਇਸ ਚੀਜ਼
ਹਾਂ, ਇਹ ਤਾਂ ਯਾਰ ਆਪਾਂ ਕੋਈ ਚੀਜ਼ ਲਾਉਂਦੇ ਨਹੀਂ ਇਹ ਜੀ।
ਨਾ ਨਾ ਬਈ, ਲਾਂਦੀਆਂ ਸ਼ੌਂਕ
ਜਿੰਨੇ ਵੈਰਾਈਟੀਆਂ ਤੇਰੇ ਕੋਲ ਖੜੀਆਂ, ਚੰਗੇ ਕਿਸੇ ਮਤਲਬ ਬਾਗ 'ਚ ਵੀ ਨਹੀਂ ਹੋਣੀਆਂ।
ਨਾ ਨਾ ਹੋਣੀ ਨਹੀਂ ਜਿੰਨੀਆਂ ਆਪਣੇ ਕੋਲ। ਹੁਣ ਇੱਕ ਮੈਂ ਨਾ ਜੋ ਜਗ੍ਹਾ ਸੋਨੀ,
ਬਾਗ ਵੀ ਆਪਣੇ ਦਾ ਆਪਣੇ ਬਾਗ ਪਤਾ ਜਿੰਮੀ, ਬਾਗ ਤੋਂ ਜ਼ਿਆਦਾ ਤਾਂ ਅਮਰੂਦਾਂ ਦੇ ਅੰਬ ਕੇ ਹੀ ਮਿਲੇਂਗੇ ਤੈਨੂੰ ਜਾਂ ਬੇਰੀ ਪੂਰੀ ਵਗੈਰਾ।
ਹਾਂ, ਇੱਕ ਨਾ ਜਿਹੜੀ ਜੋ ਥਾਂ ਆ, ਜੋ ਨਾ ਮੈਂ ਇੱਕ ਤਰੀਕੇ ਨਾਲ ਨਾ ਪਨੀਰੀ ਵਾਲੀ ਜਗ੍ਹਾ ਬਣਾ ਰੱਖੀ ਆ ਮਾਨੇ।
ਹਾਂ,
ਹੁਣ ਜਿਸ ਤਰ੍ਹਾਂ ਜੋ ਮਿੱਕੀ ਕੇ ਪੈਰਾਂ 'ਚ ਆ, ਜੋ ਅਮਰੂਦ ਆ, ਮੈਂ ਜੋ ਹੋ ਗਿਆ ਨਾ, ਇਹਨੂੰ ਪੱਟ ਕੇ ਉਰੇ ਤੇ ਹਮੇ ਮਤਲਬ ਕਿਤੇ ਸਾਫ ਸੌਂਪਾ ਲਾ ਦਈਏ।
ਅੱਛਾ। ਹਾਂ
ਜਿਸ ਤਰ੍ਹਾਂ ਹੁਣ ਜੋ ਪੂਰਾ ਜਾਮਣ ਹੋ ਰਹੀ ਆ, ਉਹ ਸਾਗਵਾਨ ਲਾ ਰੱਖਿਆ ਮੈਂ, ਛੋਟਾ ਹਜੇ ਬੜਾ ਹੋ ਗਿਆ ਨਾ ਫਿਰ ਲਾ ਦਾਂ।
ਹਾਂ ਹਾਂ।
ਜੋ ਹੈਗਾ ਸਭ ਤੋਂ ਮਹਿੰਗੇ ਵਾਲਾ ਉਹ ਆ ਅੰਜੀਰ, ਚਿੱਟਾ ਅੰਜੀਰ, ਜਿਹੜਾ ਜੋ ਅਫਗਾਨਿਸਤਾਨ ਤੇ ਆ ਵਾ।
ਅੱਛਾ, ਇਹ ਵੀ ਅੰਜੀਰ ਆ।
ਹਾਂ
ਅੱਛਾ, ਇਹਦੀ ਵੀ ਵੈਰਾਈਟੀਆਂ ਦੋ ਤਿੰਨ ਆ ਫਿਰ ਹੈਂ?
ਹਾਂ, ਜੋ ਚਿੱਟੇ ਵਾਲਾ ਜਿਹੜਾ ਇੱਧਰ ਜ਼ਿਆਦਾ ਇੱਧਰ ਅਫਗਾਨਿਸਤਾਨ ਚ ਹੋਆ।
ਅੱਛਾ, ਚਿੱਟਾ ਅੰਜੀਰ ਆ ਇਹ।
ਹਾਂ, ਜੋ ਬਈ ਹੈਗਾ ਲਕਾਟ, ਆਪਣੇ ਤਾਂ ਅੱਜ ਕੱਲ ਮੈਨੂੰ ਲੱਗਾ ਜਵਾਕਾਂ ਨੂੰ ਪਤਾ ਹੀ ਨਹੀਂ ਹੋਣਾ ਲਕਾਟ ਕੇ ਹੋਆ।
ਲਕਾਟ।
ਹਾਂ, ਲਕਾਟ ਨਹੀਂ ਫਿਰ ਲੋਕ ਕਾਟ ਕੇ।
ਹਾਂ।
ਪੀਲੇ ਪੀਲੇ ਜੇ।
ਅੱਛਾ ਅੱਛਾ।
ਹਾਂ।
ਇਹ
ਇਹ ਬਦਾਮ ਆ ਬਈ, ਇਸ ਪਰ ਢਾਈ ਤਿੰਨ ਕਿਲੋ ਲੱਗਿਆ ਐਤਕੀ ਬਦਾਮ।
ਅੱਛਾ, ਇਸ ਪਰ।
ਹਾਂ ਹਾਂ। ਇਹ ਬਈ ਸਿਲਵਰ ਉਹ ਕਾ ਇਸਕੇ ਉੱਪਰ ਤੇ ਨਾ ਗੂੰਦ ਨਿਕਲਾ ਬਹੁਤ, ਮਤਲਬ ਬਹੁਤ ਜ਼ਿਆਦਾ, ਜਿਹੜੀ ਆਪਾਂ ਗੂੰਦ ਨਹੀਂ ਕਹਿੰਦੇ, ਗੂੰਦ ਕਤੀਰਾ ਵਗੈਰਾ, ਜੋ ਤੋਂ ਲਾ ਲਾ ਵੀ ਸਭ ਤੋਂ ਜ਼ਿਆਦਾ ਆਕਸੀਜਨ ਬਣਾਵੇਗੇ, ਪੱਤੇ ਨਾ ਸਿਲਵਰ ਹੋ ਜਹਾਂ।
ਹਾਂ। ਅੱਛਾ।
ਹਾਂ, ਚਿੱਟੇ ਚਿੱਟੇ ਪੱਤੇ ਹੋ ਜਹਾਂ ਇਸਕੇ।
ਹਾਂ, ਜਮੇ ਉੱਤੋਂ ਚਿੱਟੇ ਚਿੱਟੇ ਹੋ ਜਾਂਦੇ ਨੇ।
ਅੱਛਾ, ਕੀ ਬਣਾ ਗੂੰਦ ਫਿਰ ਹੈ?
ਗੂੰਦ ਬਹੁਤ ਵਧੀਆ ਨਿਕਲਾ ਇਸਕੇ।
ਹਾਂ, ਜਿਵੇਂ
ਗੂੰਦ ਜਿਵੇਂ ਕੰਚ ਵਰਗੀ ਹੁੰਦੀ ਹੈ ਇਹਦੀ, ਜੇ ਟੱਕ ਲਾ ਦੇ ਨਾ।
ਹਾਂ ਹਾਂ ਨਿਕਲੀ ਵੀ ਆ ਕਿਤੇ ਕਿਤੇ ਨਾ ਆਂਟੀ।
ਨਿਕਲੀ ਹੈਗੀ ਆ, ਨਿਕਲੀ ਹੈਗੀ ਆ, ਹਾਂ ਹੈਗੀ ਆ, ਹਾਂ ਨਿਕਲ ਰਹੀ ਹੈ ਤੱਕ।
ਜੋ ਜੋ ਨਿਕਲ ਰਹੀ ਆ ਉਰੇ ਤੇ।
ਪਹਿਲਾਂ ਮੈਂ ਖਾਸੀ ਤੋੜੀ ਆ, ਇਹੋ ਜੇ ਟੱਕ ਲਾ ਦੇ ਨਾ ਫਿਰ ਬਹੁਤ ਨਿਕਲਦੀ ਹੈ।
ਹਾਂ, ਟੱਕ ਲਾ ਕੇ ਫਿਰ ਆ ਜਾਂਦੀ ਹੋਣੀ ਬਾਹਰ।
ਫਿਰ ਨਿਕਲਦੀ ਹੈ ਟੱਕ ਲਾਏ ਤੇ।
ਹੂੰ।
ਅਰਜੁਨ ਸੋਨੀ ਅੰਬ ਤਾਂ ਨਾ ਆਪਣੇ ਤੈਨੂੰ ਹੁਣ ਮੈਂ ਖਵਾਉਂਦਾ, ਅੰਬ ਮੁੱਕ ਗਏ, ਹੁਣੇ ਮੁੱਕੇ ਆ, ਅਜੇ ਤਾਂ ਕੁਛ ਲੱਗ ਵੀ ਰਹੇ ਆ। ਜੋ ਦੇਖ, ਜਿਵੇਂ ਕਿ ਦਿਖਾ, ਸਤੰਬਰ ਚ ਅੰਬ ਲੱਗ ਰਹੇ ਆ, ਦੇਖ ਲੈ ਆਪਣੇ ਅੰਬ ਇਹੋ ਜਿਹੇ ਤੇ ਨਾ ਵੀ ਹੁਣ ਤੱਕ ਮਤਲਬ
ਹਾਂ।
ਇੰਨੇ ਬ- ਮਿੱਠੇ ਆ ਉਹ ਨਾ
ਇੱਕ ਅੱਧਾ ਸ਼ਾਇਦ ਪਿਆ ਵੀ ਹੋਏ, ਮਤਲਬ
ਹੂੰ।
ਆ ਹੁਣ ਕ ਮੁੱਕੇ ਨੇ।
ਇੰਨਾ ਅੰਬ ਉਤਰੇ ਨੂੰ ਟੇਸਟ ਹੀ ਡਿਫਰੈਂਟ ਤਾਂ ਜਿਹੋ ਜਿਹੀ ਪਹਿਲਾਂ ਫਰੂਟੀ ਨਹੀਂ ਆਇਆ ਕਰੇ ਦੀ,
ਹੂੰ ਲੈ ਤਾਈ ਬੈਠੇ ਆ।
ਹਾਂ ਹਾਂ, ਮਿੱਠੀ।
ਆਹੋ ਜਿਹਾ ਟੇਸਟ ਕੇ ਅੰਬ ਆ ਆਪਣੇ ਸਾਰੇ। ਜੋ ਬਈ ਹੈਗਾ ਇਲਾਇਚੀ,
ਲੀਚੀਆਂ
ਕਿਹੜੀ ਇਹ?
ਹਾਂ ਖਾ ਕੇ ਦੇਖ, ਜੋ ਵੀ ਇਲਾਇਚੀ ਆ, ਜੋ ਦੇਖ, ਜੋ ਵੀ ਇਲਾਇਚੀ ਆ,
ਬਹੁਤ ਲੱਗੀਆਂ ਨੇ ਇੱਥੇ
ਅੱਛਾ।
ਜੋ ਦੇਖ ਇਲਾਇਚੀ ਦਾ ਪੱਤਾ ਖਾ ਕੇ ਦੇਖ, ਮਤਲਬ ਚਾਹ ਚ ਇੱਕ ਪੱਤਾ ਹੀ ਨਹੀਂ ਮੁੱਕਦਾ ਇਸਕਾ।
ਆ ਲੀਚੀਆਂ ਬਥੇਰੇ ਲੱਗੀਆਂ ਨੇ ਇੱਥੇ ਸਾਡੇ ਆ ਤਿੰਨੇ ਲੀਚੀਆਂ ਨੇ।
ਆ ਲੀਚੀਆਂ, ਲੀਚੀਆਂ ਦਾ ਤਾਂ ਕੋਈ ਅੰਤ ਹੀ ਨਹੀਂ।
ਅੱਛਾ, ਇਲਾਇਚੀ ਯਾਰ, ਇਹ ਇਲਾਇਚੀ ਦਾ ਪੇਡਾ ਇਹ ਇਹ ਵੀ ਹੋ ਜਾ ਆਪਣੇ।
ਹਾਂ ਹੋਰ ਹੋਰ ਤੇਰੇ ਸਾਹਮਣੇ ਹੋ ਰਹੇ ਦੋ ਪੇਡੇ, ਜੋ ਦੇਖ, ਜੋ ਦੇਖ ਕਿੱਡਾ
ਤਿੰਨ।
ਕਮਾਲ ਆ ਯਾਰ, ਇਹਦਾ ਆਪਣਾ ਤਾਂ ਸਾਲਾ ਪਤਾ ਹੀ ਨਹੀਂ ਹੈਗਾ ਵੀ ਇਲਾਇਚੀ ਵੀ ਲੱਗ ਜਾ।
ਨਾ ਆਪਣਾ ਲਾਂਦੀ ਨਹੀਂ ਕੋਈ ਕੁਛ।
ਆਪਣੀ ਹਰੇਕ ਚੀਜ਼ ਲੱਗਦੀ ਆ ਲੈ।
ਹੋਰ ਇਲਾਇਚੀ ਦਾ ਐਤਕੀ ਫੁੱਲ ਲੱਗੇ ਨੇ, ਜੋ ਦੇਖ ਝੜ ਗਏ, ਜੋ ਦਿਖਾ ਦੇ- ਲੱਗੇ ਹੋਏ ਨਾ ਝੜ ਗਏ ਆਪਾਂ।
ਹਾਂ, ਇਹ ਪਰੇ ਲੱਗਦਾ ਫਿਰ ਉਹ ਜੇ ਇਲਾਇਚੀ ਹੈ ਨਾ ਫੁੱਲ ਤੇ।
ਹਾਂ ਹਾਂ ਇਸਕਾ ਨਾ ਐਤਕੀ
ਇਹ ਮੈਨੂੰ ਲੱਗਾ ਨਾ ਜਿਵੇਂ ਸੁੱਕਣ ਦਾ ਕਾਰਨ ਹੈਗਾ, ਧੁੱਪ ਘੱਟ ਲੱਗਦੀ ਹੋਣੀ ਇਹਨੂੰ, ਛੌੜੇ ਚ ਆ ਗਈ ਇਹ।
ਹਾਂ ਧੁੱਪ ਕਾ ਪੰਗਾ ਉਰਾ, ਜੋ ਵੀ ਚੱਕਰ ਆ।
ਧੁੱਪ ਕਰਕੇ ਹੈ ਹਾਂ।
ਤਾਂ ਹੀ ਉਹ ਫਿਰ ਨਾ ਫੁੱਲ ਆ, ਤਾਂ ਹੀ ਸੁੱਕ ਗਿਆ ਉਹ।
ਜੋ ਬਈ ਚਕੋਤਰਾ ਖਾ ਦੇ, ਜੋ ਚਕੋਤਰਾ ਕੁੱਤੇ, ਜੋ ਚਕੋਤਰਾ ਬਹੁਤ ਮਹਿੰਗਾ, ਗੁਲਾਬੀ ਰੰਗ ਦਾ ਹੋਇਆ।
ਉਹ ਤੇ ਬਾਈ ਉੱਤੇ
ਅੱਛਾ ਜੀ।
ਵਿੱਚ ਪਿੰਕ ਹੁੰਦਾ ਹੈ ਜਮੀ।
ਕਿੱਡਾ ਹੋ ਰਿਹਾ।
ਕਿੱਡਾ ਬੜਾ ਹੋ ਗਿਆ ਉਹ ਲੱਗਾ, ਉਹ ਪੀਲਾ ਹੋ ਗਿਆ ਦੇਖ ਉਹ ਵੀ ਕੀ।
ਹਾਂ, ਉਹ ਹੋ ਗਿਆ ਤਿਆਰ।
ਇੱਥੇ ਛੋਟੇ ਤਾਂ ਬਹੁਤ ਬੜੇ ਬੜੇ ਹੁੰਦੇ ਨੇ, ਇੱਥੇ
ਹਾਂ।
ਹਾਂ ਜੋ ਦੇਖ,
ਸਪਰੇਅ ਕਰਨ ਵਾਲੀ ਹੈ।
ਚਕੋਤਰਾ ਇਹਦਾ ਮੈਂ ਪਹਿਲੀ ਵਾਰ ਸੁਣਿਆ।
ਹੂੰ।
ਅੱਛਾ, ਇਹ ਹੈ ਉਹ।
ਹਾਂ ਪੱਕੇ ਹੋਏ ਜੋ ਲੀਚੀ ਖਾ ਕੇ ਦੇਖੀ, ਬਹੁਤ ਜ਼ਿਆਦਾ ਇਹ 'ਚ ਵਿਟਾਮਿਨ ਸੀ ਹੋ।
ਇਹ ਚ ਚਕੋਤਰੇ ਚ ਇਹ
ਹਾਂ ਹਾਂ
ਔਰ ਹਰੇਕ ਚੀਜ਼ ਮਿੱਠੀ ਇੰਨੀ, ਬਿਨਾਂ ਦਵਾਈ ਦੇ ਹੋਈ ਹੈ, ਸਾਰੀ
ਪੱਕਿਆ ਹੋਇਆ ਹੈ ਨਾ।
ਗੁਲਾਬੀ ਰੰਗ ਦੇ ਹੁੰਦੇ ਨੇ।
ਮਿੱਠੀ ਹੋਈ।
ਇੱਕ ਤਾਂ ਉਹ ਵੀ ਬਹੁਤ ਹੁੰਦੀ ਹੈ, ਡਾਕਟਰ
ਖੁਸ਼ਬੂ ਬੜੀ ਸੋਹਣੀ ਆ ਰਹੀ ਇਹ ਕਾਹਦਾ ਬੇਟਾ?
ਹਾਂ ਇਹ ਲੀਚੀ ਹੈ, ਲੀਚੀ ਬਹੁਤ ਹੋਈ ਆਪਣਾ।
ਲੀਚੀਆਂ ਬਹੁਤ ਲੱਗੀਆਂ ਨੇ ਇੱਥੇ ਤਾਂ।
ਅੱਛਾ, ਲੀਚੀ।
ਹਾਂ
ਇਹ ਚਕੋਤਰਾ ਕਿੱਥੇ ਤੇ ਲਿਆ ਤਾ? ਮੈਂ ਤਾਂ ਪਹਿਲੀ ਵਾਰ ਨਾਂ ਸੁਣਿਆ ਹੈਗਾ ਯਾਰ।
ਆਹ ਦੇਖਾ ਸਾਰੇ ਕਿੰਨੇ ਲੱਗ ਰਹੇ, ਇਹ ਪਤਾ ਨਹੀਂ ਕਿੱਥੇ ਲਾਏ ਤੇ
ਹਾਂ।
ਉਹ ਬਾਲੀ ਲਾ ਗਿਆ ਸੀ ਇਹ।
ਹੂੰ।
ਮਾਲੀ ਲੱਗ ਲਾ।
ਅੱਛਾ।
ਇਹ ਅੰਬ ਬਹੁਤ ਹੋਇਆ, ਬਹੁਤ ਅੰਬ ਤਾਂ।
ਹਾਂ, ਲੱਗ ਰਿਹਾ ਪ੍ਰਕਾਸ਼ ਹੈ ਨਾ।
ਹਾਂ ਹਾਂ, ਬਹੁਤ ਅੰਬ ਹੁਣੇ ਤੋੜੇ ਆ ਵੈਸੇ, ਮਤਲਬ ਬਹੁਤ ਜ਼ਿਆਦਾ।
ਇਹ ਅੰਬ ਆ ਗਿਆ ਬੂਟਾ ਨਾ। ਮਤਲਬ ਪੰਦਰਾਂ ਸੋਲਾਂ ਪ੍ਰਕਾਰ ਦੀਆਂ ਤੰਨੇ ਅਲੱਗ ਅਲੱਗ ਉਹ ਲਾ ਰੱਖੀਆਂ ਟਰੀ ਹਨਾ, ਨਾ ਆਪਾਂ ਬੇਲ ਕਹਿ ਦਈਏ, ਬੂਟੇ ਕਹਿ ਦਈਏ।
ਹਾਂ, ਪੰਦਰਾਂ ਹੋਣਾ ਹੈਗਾ। ਹਾਂ, ਮਤਲਬ ਆਪਣਾ ਕੋਈ ਉਹ ਮੌਸਮ ਆ ਜਾ, ਉਧਰ ਚੀਕੂ ਲੱਗ ਰਿਹਾ ਹਜੇ, ਚੀਕੂ ਏਜੰਸੀ ਕਿ ਨਹੀਂ ਲੱਗ ਰਿਹਾ।
ਹਾਂ
ਮਤਲਬ ਕੋਈ ਉਹ ਮੌਸਮ ਹੋਣਾ ਜਿੱਥੇ ਆਪਣਾ ਫਲ ਨਹੀਂ ਹੁੰਦਾ। ਮਤਲਬ ਹੁਣ ਕੋਈ ਨਾ ਕੋਈ ਫਲ ਆਪਣਾ ਇਸ ਤਰ੍ਹਾਂ ਹੁਣ ਅੰਜੀਰ ਲੱਗ ਰਿਹਾ, ਜੋ ਚਕੋਤਰਾ ਹੋ ਗਿਆ, ਹੁਣ ਕੀਨੂ ਹੋ ਜਾਏਗੇ, ਅਮਰੂਦ ਹੋ ਗਏ, ਚੀਕੂ, ਮਤਲਬ ਕੋਈ ਇਹੋ ਜਿਹਾ ਫਲ ਹੀ ਨਹੀਂ ਜਿਹੜਾ ਆਪਣਾ ਹਰ ਮੌਸਮ ਮਾ ਫਲ ਹੋ ਆਪਣਾ।
ਹਾਂ,
ਕੇਲੇ ਵੀ ਹੋ ਜਾਂਦੇ ਨੇ ਉੱਧਰ।
ਕੇਲੇ ਬਹੁਤ ਲੱਗ ਰਹੇ ਆਪਣੇ ਉਧਰ ਸੱਚ।
ਇਹ ਚੀਜ਼ ਤੂੰ ਕਮਾਲ ਕੀ ਦੇਖ ਯਾਰ ਹਨਾ, ਮੈਂ ਲੀਚੀ ਵਾਲੀ, ਇਲਾਇਚੀ ਵਾਲੀ
ਹੂੰ ਹਾਂ, ਇਲਾਇਚੀ ਦੇਖ ਲੈ।
ਬੀਜੇ ਵੀ ਬਹੁਤ ਲੱਗੀਆਂ ਹੋਈਆਂ,
ਇਹ ਸਾਲੀ ਹੁੰਦੀ ਨਹੀਂ ਨਹੀਂ ਆਪਣੇ ਉਰੇ। ਪਹਿਲੀ ਵਾਰ ਦੇਖਿਆ ਮੈਂ ਕਿਹਾ ਬੂਟਾ ਐਂ ਲੱਗੇ ਜਾਂ ਪਤਾ ਨੀ ਕਿੱਥੇ ਤੇ ਆ ਵਾ, ਕਿਤੇ ਬਾਹਰ ਬੂਰ ਤੇ ਆ
ਨਾ ਹੁੰਦੀ ਨੀ। ਹਾਂ, ਇਹ ਕਿਹੜੇ ਪੱਤੇ ਹੀ ਬਸ ਪੱਤੇ ਜੇ।
ਹਾਂ,
ਹਾਂ, ਜੋ ਉਧਰ ਤੇ ਸਾਊਥ ਸਾਊਥ
ਮੈਨੂੰ ਲੱਗਾ ਹਨਾ, ਜਾਂ ਪਹਾੜੀ ਪੂੜੀ ਇਲਾਕੇ ਦੇ।
ਐਂ ਕਹਿੰਦਾ ਹੋਰ।
ਸਾਊਥ ਤੇ ਮਤਲਬ ਜੋ ਸਾਰਾ ਕੁਝ ਹੋ ਜਾ, ਆਪਣੇ ਲੋਕਾਂ 'ਤੇ ਸ਼ੌਂਕ ਹੀ ਨਹੀਂ ਹੈਗਾ ਨਾ।
ਹਾਂ
ਹੁਣ ਆਪਣੇ ਲੋਕ ਪਤਾ ਕੀ, ਕੇਬਲ ਆਪਾਂ ਪੰਜ ਸੌ ਰੁਪਈਆ ਵੀ ਲਾ ਦੇਂਗੇ, ਠੀਕ ਆ, ਕਿਤੇ ਧਰਨੇ ਪਰ ਜਾਣਾ ਉੱਥੇ ਦੋ ਹਜ਼ਾਰ ਰੁਪਏ ਕੀ ਪਰਚੀ ਕਟਾ ਲੈਂਗੇ, ਪਰ ਕਿਤੇ ਚਾਰ ਦਸ ਪੇਡੇ ਲੈ ਕੇ ਕਦੇ ਐਕਸਪੈਰੀਮੈਂਟ ਨਹੀਂ ਕਰਦੇ।
ਹਾਂ ਹਾਂ, ਇਹ ਤਾਂ ਗੱਲ ਆ।
ਗਾਲਾਂ ਕੱਢੀ ਜਾਂ ਸਰਕਾਰਾਂ ਸਰਕਾਰਾਂ ਤਾਂ ਯਾਰ ਆਪਾਂ ਕਿਸਾਨਾਂ ਨੂੰ ਕਿਉਂ ਕੋਈ ਦੇ ਕਰਾ, ਕੋਈ ਕਦੇ ਦੇ ਕਰਾ ਯਾਰ। ਆਪਣੇ ਗੁਰੂ ਨੇ ਕਿਹਾ ਵੀ ਕੋਈ ਕਿਸੇ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ।
ਹਾਂ, ਨਿਜ ਬਲ ਸੇ ਲਿਆ।
ਆਪਣੇ ਦਮ ਪਾ ਆਪੇ ਕਰਨਾ ਪਾਣਾ। ਆਪਣੇ ਗੁਰੂ ਨੇ ਤਾਂ ਆਪ ਬਾਬੇ ਨਾਨਕ ਨੇ ਖੇਤੀ ਕਰੀ ਆ, ਕੁਦਰਤੀ ਖੇਤੀ ਕਰੀ ਆ, ਹਨਾ।
ਹਾਂ
ਆਪਾਂ ਤਾਂ ਮਤਲਬ ਕਿਸੇ ਕਨੀ ਝਾਕਣ ਕੀ ਲੋੜ ਹੀ ਨਹੀਂ, ਇਹੋ ਜਿਹੀ ਸੋਨੇ ਵਰਗੀ ਧਰਤੀ ਆਪਣੀ,
ਹਾਂ, ਆਪਾਂ ਤਾਂ ਲੋਕ ਬਸ ਜੀਰੀ ਕਣਕ ਜੀਰੀ ਕਣਕ ਜੀਰੀ ਕਣਕ ਬਸ ਹਨਾ।
ਬਸ ਉਹਦੇ ਉੱਪਰ ਜਾਂਦੀ ਨਹੀਂ। ਹੁਣ ਤੋਂ ਲਾ ਲਾ ਇਸ ਟਾਈਮ ਜੇ ਆਪਾਂ ਲਾਣਾ ਹਲਦੀ ਲਾ ਸਕੀਏ, ਤੇਰੇ ਸਾਹਮਣੇ ਜੋ ਤਿਲ ਲਾਏ ਆ ਹਨਾ, ਮਤਲਬ ਨੇ ਦੋ ਫਸਲਾਂ ਜਮੀ ਸੌਖੀਆਂ ਕਿਰਾ।
ਹਾਂ,
ਤੇਲ ਕਿੰਨਾ ਮਹਿੰਗਾ ਹੁੰਦਾ ਤੇ ਲਾਲਾ।
ਤਿਲ ਕਿੰਨਾ ਮਹਿੰਗਾ, ਹਾਂ,
ਤਿਲ ਬਹੁਤ ਮਹਿੰਗਾ ਔਰ ਮੇਨ ਵਰਤੋਂ ਵਾਲੀ ਕੋਈ ਪਾਠ ਪੂਜਾ ਜਾਂ ਮੇਨ ਤਿਲੇ ਵਰਤੇ ਜਾਣ।
ਅਲਸੀ ਵੀ ਸਾਡੇ ਪਹਿਲਾਂ ਲਾਈ ਹੋਈ ਅਲਸੀ ਉਹਦੀ ਠੀਕ ਹੈ।
ਅਲਸੀ ਇੰਨੀ ਹੋ ਜਾ। ਹੁਣ ਤੇਰੇ ਬਾਬੇ ਨੇ ਤਾਂ ਕਹਾ ਵੀ ਛੇ ਪੇਡੇ ਲਾਏ ਤੇ ਸਾਗਵਾਨ ਕੇ, ਤਾਂ ਹੁਣ ਘਰ ਪਾਰਨ ਤੇ ਕੰਮ ਆ ਗਏ ਨਾ।
ਹਾਂ ਹਾਂ, ਬਿਲਕੁਲ।
ਮਤਲਬ ਹੁਣ ਤੋਂ ਲਾ ਲਾ ਕੋਈ ਪੇਡੇ ਵੀ ਨਹੀਂ ਲਾਉਂਦੇ ਲੋਕ।
ਹਾਂ, ਜੇ ਹੁਣ ਸਾਡੇ ਲਾਣੇਦਾਰ ਨੇ ਪੇਡੇ ਲਾਏ ਤੇ ਤਾਂ ਹੁਣ ਕੰਮ ਆ ਗਏ।
ਹਾਂ
ਘੱਟੋ ਘੱਟ ਨਾ ਨਾ ਕਰਦੇ ਪੰਜ ਛੇ ਲੱਖ ਲੱਖ ਰੁਪਏ ਦੀ ਲੱਕੜ ਦਾ ਫਰਕ ਪੈ ਜਾਵੇ ਵੀਰੇ, ਜੇ ਮੁੱਲ ਲੈਣੀ ਪੈ ਜਾਂਦੀ ਪੰਜ ਛੇ ਲੱਖ ਦੇ ਘੱਟ ਲੱਕੜ ਨਹੀਂ ਆਵੇ ਇਹਦੇ।
ਹੂੰ ਆ ਵੀ
ਹੁਣ ਜੋ ਲਾਇਆ ਉਹਦਾ ਆਪਣੀ ਵਰਤੋਂ ਚ ਆ ਗਈ ਚੀਜ਼ ਉਹ।
ਆ ਗਈ। ਹੁਣ ਲੋਕ ਪਹਿਲਾਂ ਟਾਲੀਆਂ ਲਾਉਂਦੇ, ਹੁਣ ਕੋਈ ਲਾਉਂਦੇ ਹੀ ਨਹੀਂ ਹੈ। ਗੱਲਾਂ ਮਰਵਾ ਲਾ, ਫਲਾਣੀ ਸਰਕਾਰ ਇਸ ਤਰ੍ਹਾਂ, ਫਲਾਣਾ ਲੀਡਰ ਮਾਰਾ। ਪਹਿਲਾਂ ਕਾਂਗਰਸ ਨੂੰ ਕੱਢੇ ਨੇ, ਫਿਰ ਅਕਾਲੀਆਂ ਨੂੰ, ਹੁਣ ਆਪ ਨੂੰ ਕੱਢਣ ਲੱਗ ਗਏ। ਔਰ ਸਿੱਧੂ ਮੂਸੇਵਾਲਾ ਕਹਿੰਦਾ ਵੀ ਆਪ ਸਮੇਂ ਸਭ ਤੇ ਮਾੜੀਆਂ ਆਪਣੇ।
ਹਾਂ
ਕਹਿੰਦੇ ਦੇਖੋ ਅਕਾਲੀਆਂ ਨੂੰ ਕਿਹਨੇ ਚੁਣਿਆ?
ਹਾਂ,
ਆਪਣੇ ਲੋਕਾਂ ਨੇ।
ਆਪਣੇ ਆਪ ਨੂੰ ਵੀ।
ਕਾਂਗਰਸ ਨੂੰ ਵੀ, ਆਪ ਵਾਲਿਆਂ ਨੂੰ ਵੀ ਇਹਨਾਂ ਨੇ ਚੁਣਿਆ।
ਹਾਂ,
ਘੱਟ ਤਾਂ ਆਪ ਨਹੀਂ ਹੈਗੀ, ਕਰਤੂਤ ਤਾਂ ਆਪਣੀ ਸਹੀ ਨਹੀਂ।
ਉਹ ਜਿਵੇਂ ਗਾਣੇ ਮੈਂ ਕਹਿ ਨੀ ਉਹਨੇ ਕਹਾ ਵੀ ਬੰਦੇ ਹੀ ਬਦਲਿਆ, ਕੁਰਸੀਆਂ ਤਾਂ ਉਹੀ ਆ ਸਾਰੀਆਂ।
ਹਾਂ, ਉਹੀ ਆ, ਆਪਣੇ ਲੋਕ ਵੀ ਉਹੀ ਆ। ਦੇਖੋ ਪਤਾ ਕੀ ਲੀਡਰ ਨਾ ਸਮਾਜ ਦਾ ਅਕਸ ਹੋਆ, ਆਈਨਾ ਹੋਆ ਹਨਾ।
ਹਾਂ ਹਾਂ,
ਜਿਹੇ ਜਿਹੇ ਲੋਕ ਉਹੋ ਜਿਹੇ ਲੀਡਰ ਚੁਣ ਲਏ ਇਹਨਾਂ ਨੇ,
ਇਹ ਤਾਂ ਗੱਲ ਸਹੀ
ਆਪਣੇ
ਠੀਕ ਹੈ ਨਾ?
ਹੈ।
ਉਹੋ ਜਿਹੇ ਲੋਕ ਉਹੋ ਜਿਹੇ ਲੀਡਰ ਬਣਾਤੇ ਇਹਨਾਂ ਨੇ।
ਚੋਂ ਹੀ ਆ ਉਹ, ਆਪਣੇ ਚੋਂ ਹੀ ਬਣੇ।
ਚੰਗੇ ਬੰਦੇ ਨੂੰ ਮੂਹਰੇ ਨਹੀਂ ਆਣ ਦਿੰਦੇ ਇਹ। ਚੰਗਾ ਬੰਦਾ ਖਾਏਗਾ ਥੋੜੀ ਕਦੇ।
ਹਾਂ
ਇਹਨਾਂ ਨੇ ਖਾਣ ਪੀਣ ਵਾਲੇ ਆਪ ਆ, ਖਾਣ ਪੀਣ ਵਾਲੇ ਲੋਕ ਚੋ ਜੇ। ਹੁਣ ਤਾਂ ਲਾ ਲਾ ਆਪਣੇ ਜਿਹੜੇ ਜਰਨੈਲ ਤੇ ਹਰੀ ਸਿੰਘ ਨਲੂਆ ਹਨਾ, ਭਗਤ ਸਿੰਘ ਹੋਣੀ, ਮਤਲਬ ਜਿਹੜਾ ਲੋਕਾਂ ਦਾ ਜਰਨੈਲ ਜਾਂ ਲੀਡਰ ਕੋਈ ਖਾਸ ਬੰਦਾ ਹੀ ਬਣ ਸਕਦਾ ਨਾ।
ਹਾਂ ਹਮ,
ਆਮ ਬੰਦੇ ਕੀ ਸੋਚ ਕੇ ਹੋਆ ਖਾ ਲਿਆ ਪੀ ਲਿਆ ਹਗ ਲਿਆ, ਉਰੇ ਤੱਕ ਹੋਆ ਨਾ, ਉਹ ਚੁਣ ਲਓ ਆਮ।
ਬਿਲਕੁਲ। ਹਾਂ ਹਾਂ ਹੁਣ ਲੋਕ ਹੁਣ ਉਹਨਾਂ ਨੂੰ ਵੀ ਗਾਲਾਂ ਕੱਢਣ ਲੱਗ ਗਏ ਜਿਵੇਂ ਵੀ ਇਹ ਹੈਗਾ ਜੀ।
ਲੀਡਰ ਤਾਂ ਖਾਸ ਹੀ ਹੋਏ ਕਰਾ ਖਾਸ। ਹਾਂ, ਉਹਨਾਂ ਨੂੰ ਵੀ ਲੱਗੇ ਮਤਲਬ ਖਾਸ ਖਾ ਆਪਾਂ ਤਾਂ ਪੰਜਾਬੀ ਤਾਂ ਆਪਣੀ ਨਸਲ ਹੀ ਖਾਸ ਤੀ।
ਹਾਂ
ਆਪਾਂ ਮੈਂ ਜੋ ਆਮ ਆਮ ਕੇ ਪਿੱਛੇ ਪੈ ਗਏ, ਚੁਣ ਲਓ ਫਿਰ ਆਮਾਂ ਨੂੰ ਨਾ ਪੈ ਪੈਗ ਲਾ ਲਾ ਕੋਈ ਜਿਹਨਾਂ ਕੀ ਸੋਚ ਹੈ ਆਪਣੇ ਢਿੱਡ ਤੱਕ ਆ।
ਹਾਂ, ਬਿਲਕੁਲ ਇਹਦਾ ਗੱਲ ਹੈ।
ਜੋ ਵੈਸਾ ਆਪਣਾ ਲੋਕਾਂ ਦਾ ਵਿੱਚ ਆ ਜੋ ਵਧੀਆ ਬਈ ਸੁਣੀ ਤਾਂ ਪ੍ਰਮਾਤਮਾ ਤੇਰੇ ਪੇਜ ਨੂੰ ਚਲਾ।
ਹਾਂ, ਇੱਕ ਯਾਰ ਹਨਾ ਇਹ ਵੀ ਗੱਲ ਤਾਂ ਉੱਪਰ ਆ ਜਾ, ਆਪਾਂ ਗੱਲ ਕਰ ਰਹੇ ਤੇ ਪੁਆਧੀ ਬੋਲੀ ਗਈ, ਇਹ ਗਾਣਾ ਨਾ ਲੋਕ ਬੋਲਣ ਲੱਗੇ ਸ਼ਰਮ ਕਰਨ ਪੁਆਧੀ ਹੈ, ਜਦ ਕਿ ਆਪਣੀ ਤਾਂ ਹੁਣ ਆਪਾਂ ਹੁਣ ਜਦ ਇਕੱਠੇ ਹੋਈਏ ਆ ਪਿੰਡ 'ਚ ਬੈਠੇ ਆ ਤਾਂ ਆਪਾਂ ਉਸੇ ਤਰ੍ਹਾਂ ਗੱਲ ਕਰੀਏ ਵੀ ਕਿ ਕੀ
ਹਾਂ
ਹੂੰ।
ਕਰ ਰਿਹਾ ਹੋਏ, ਕਿੱਥੇ ਜਾ ਰਿਹਾ ਹੋਏ, ਥੋੜ੍ਹੀ ਮਤਲਬ।
ਸਭ ਤੋਂ ਤਕੜਾ ਏਰੀਆ ਪੁਆਧ ਕੇ ਚੰਡੀਗੜ੍ਹ, ਖੈੜ ਖੂੜ, ਸਾਰਾ ਸਭ ਤੋਂ ਤਕੜਾ ਏਰੀਆ ਉਹ ਪੁਆਧ ਆ।
ਹਾਂ, ਸਾਰਾ ਆਪਣੇ ਤੱਕ ਆ ਗਿਆ ਜੋ।
ਅੱਜ ਤੈਨੂੰ ਹੋਰ
ਹਾਂ।
ਹਾਂ
ਦਿਖਾਵਾਂ ਇੱਕ ਚੀਜ਼ ਜੋ ਤਾਂ ਲਾਲਾ ਵੀ ਜੋ ਪੇਡੇ ਲਾਏ ਹੋਏ ਆ ਇੱਧਰ, ਮੈਂ ਕੀ ਦਿਖਾਈ, ਇਹ ਸਾਰੇ ਪੇਡੇ ਨਾ ਮੈਂ ਆਪ ਲਾਏ ਤੇ ਜੋ ਵਿੱਚ ਜਾਮਣ ਆ।
ਹਾਂ, ਅੱਛਾ।
ਚੱਲ ਹੁਣ ਤਾਂ ਲਾਲਾ ਆਪਣੇ ਸਾਰਾ ਘਰ ਇੱਧਰ ਹੀ ਠੰਡਾ ਰਹਾ ਤਾਂ ਲਾਲਾ ਜੋ
ਹਾਂ ਹਾਂ
ਆ ਜਮੀ ਕੋਈ ਆ ਜਾਏ ਗਰਮੀ ਚ ਰੇਟ ਹੋਊਗਾ ਤੁਹਾਡੇ ਤਾਂ ਜਮੀ ਠੰਡ ਪਈ ਅੰਦਰ, ਇੰਨਾ
ਗਰਮ ਫੁੱਲ ਗਰਮੀ ਚ ਪੂਰਾ ਠੰਡਾ ਰਹਾ।
ਹਾਂ, ਕਿਉਂਕਿ
ਲਾਲਾ
ਠੰਡਾ ਰਹਿ।
ਧੁੱਪ ਨਹੀਂ ਨਾ ਪੈਂਦੀ, ਪੈਣੀ ਨੀ ਦਿੰਦੇ, ਛਾਂ ਰਹਾ ਗਾਣਾ ਤੇਰੇ।
ਹਾਂ ਉਹਨੇ ਪੈਣੀ ਨਹੀਂ ਦਿੰਦੇ। ਅਰੇ ਲੀਚੀਆਂ ਵੀ ਤਾਂ
ਆ ਲੀਚੀਆਂ ਵੀ ਤਾਂ ਹੀ ਹੋ ਰਹੀਆਂ ਨੇ ਠੰਡ ਕਰਕੇ, ਲੀਚੀਆਂ
ਹਾਂ।
ਅਰ ਜੋ ਹੁਣ ਤਾਂ ਦੇਖ ਅਸ਼ਵਗੰਧਾ ਕੇ ਕੈਪਸੂਲ ਵੀ ਕਾ ਮਿੱਟੀ ਦਿਖਾਈ ਸੁਣੀ ਉਹ ਦਿਖਾ ਦੇ ਜੋ
ਦੇਖੀਆਂ ਨੇ
ਅੱਛਾ।
ਅਸ਼ਵਗੰਧਾ ਦੇਖ ਲਾ, ਇਹਨੂੰ ਹੁਣ ਮੈਂ ਸੁਕਾ ਕਾ
ਤੇ ਡੱਬੀ ਐ ਠੀਕ ਲੈਂਦੀ ਹੋਈ ਪਾਊਡਰ ਦੀ ਸਾਢੇ ਤਿੰਨ ਸੌ ਦੀ, ਉਦੋਂ
ਹੂੰ।
ਹਾਂ
ਢਾਈ ਸੌ ਦੀ।
ਹੂੰ।
ਇਸ ਨੂੰ ਹੁਣ ਮੈਂ ਸੁਕਾ ਕਾ ਪਾਊਡਰ ਬਣਾਵਾਂਗੇ।
ਹੂੰ,
ਜੋ ਕਿ ਜਿਹੜੀਆਂ ਗੋਲੀਆਂ ਜੀ ਨਾ ਲਾਲ ਲਾਲ ਜੀਆਂ ਤਾਂ ਦੋ ਕੁ ਖਾ ਲਾ, ਦੇਖੀ ਕਿਸ ਤਰ੍ਹਾਂ ਤੈਨੂੰ ਦੱਸੇਗੀ, ਜਿਸ ਤਰ੍ਹਾਂ ਵੀ ਕੋਈ ਮੰਨ ਲਓ ਕੋਈ ਨਸ਼ੇ ਵਾਲੀ ਚੀਜ਼ ਨਹੀਂ।
ਹਾਂ।
ਨਾੜਾਂ ਨਾੜਾਂ ਭੱਜ ਰਹੀਆਂ ਪੂਰੀਆਂ।
ਆਹ ਦੇਖ, ਹਾਂ
ਅੱਛਾ, ਲਾਲ
ਇਹ ਇਹਦਾ
ਹੂੰ, ਦਿਲ ਤਾਂ ਬਹੁਤ।
ਬਹੁਤ ਮਹਿੰਗੀ ਚੀਜ਼ ਆਸ਼।
ਪਾਊਡਰ ਬਹੁਤ ਮਹਿੰਗਾ ਵਿਕਦਾ, ਲਿਆਂਦਾ ਹੋਇਆ ਉਹਨਾਂ ਦਾ ਪਾਊਡਰ ਆਪਣਾ, ਇਹ
ਹੁਣ ਇਹਨੂੰ ਸੁਕਾ ਕੇ ਪਾਊਡਰ ਬਣਾਵਾਂਗੇ ਮੈਂ ਜੋ ਦੇ ਗੋਲੀਆਂ
ਆਇਆ।
ਚੂਰਨ ਕਰੇ ਉਹਦੇ ਵਿੱਚ ਪਾ ਲਵੇ।
ਜੋ ਪੱਤਾ ਸਾਰਾ।
ਹੂੰ।
ਹੁਣ ਗੋਲੀਆਂ ਲੋਕ ਮਤਲਬ ਵੇਚਣ ਵਾਲੇ ਇਸਦੀਆਂ ਗੋਲੀਆਂ ਬਣਾ ਕੇ ਵੇਚ ਰਹੇ ਆ,
ਹੂੰ।
ਹਾਂ
ਆਪਾਂ ਇਹਨੂੰ ਸ਼ੁੱਧ ਤਾਜ਼ਾ ਕਰਕੇ ਅਸ਼ਵਗੰਧਾ ਦੀ ਖੇਤੀ ਹੋਆ, ਇਸकी ਖੇਤੀ ਹੁਣ ਜਿਸ ਤਰ੍ਹਾਂ ਲੋਕ ਜੇ ਘਰਾਂ ਲਾ
ਇਹਨੂੰ ਇਹਨੂੰ ਸੁਕਾ ਕੇ ਪਾਊਡਰ ਬਣਾ ਕੇ ਡੱਬੀ 'ਚ ਪਾ ਲਾਂਗੇ ਡੱਬੇ 'ਚ
ਹੂੰ।
ਬੀਗਾ ਲਾ ਦੇ ਅਸ਼ਵਗੰਧਾ ਦਾ, ਜਿੰਨੇ ਮਰਜ਼ੀ ਪੈਸੇ ਬਣਾ ਲਾ।
ਹਾਂ, ਕਹਣਾ ਤੇਰੇ ਕੋਈ ਕੈਪਸੂਲ ਦਾ ਲੱਭ ਲੇਗਾ, ਲੈ ਲੈ ਮਿੰਟ ਜਾਣਾ ਮੁੱਲ।
ਹਾਂ, ਉਹਦਾ ਮਤਲਬ ਕਿੰਨੇ ਚਿਰ ਪ੍ਰੀਜ਼ਰਵ ਕਰਕੇ ਬਣਾਵਾਂ, ਪਤਾ ਨਹੀਂ ਕੀ ਕੀ ਪਾਉਂਦੇ ਨੇ, ਜੋ ਸਿੱਧਾ ਲਾਓ ਬੰਦਾ ਚਮਚਾ ਭਰ ਕੇ ਲਓ ਇਸ ਅਸ਼ਵਗੰਧਾ ਦਾ
ਹਾਂ।
ਪਿਆ ਸੋ ਆਪਣੇ ਹੁੰਦਾ ਢਾਈ ਸੌ ਦਾ ਐਡੀ ਕੁ
ਹੂੰ।
ਹੂੰ।
ਡੱਬੀ ਹੈ।
ਇਹ ਪੱਤੇ ਕਰੇ ਆਂਟੀ?
ਇਹਦਾ ਵੀ ਚੂਰਨ ਬਣਾ ਲਾਂਗੇ ਕੁੱਟ ਕੇ।
ਚੂਰਨ, ਸਾਰਾ ਜੋ ਚੀਜ਼ਾਂ ਚੂਰਨ ਬਣ ਜਾਏਗਾ।
ਅੱਛਾ, ਸਾਰੇ ਸੁੱਕ ਗਿਆ ਹੈ।
ਅਸ਼ਵਗੰਧਾ ਚੂਰਨ।
ਹਾਂ,
ਹਾਂ, ਸੁੱਕ ਕੇ ਥੋੜਾ ਜਿਹਾ ਹੋ ਜਾਊਗਾ ਬਸ।
ਅਸ਼ਵਗੰਧਾ ਹੈ, ਇਹਦਾ ਯਾਰ ਕੋਈ ਲਾਉਂਦਾ ਹੀ ਨਹੀਂ, ਆਪਣਾ ਤਾਂ ਪਤਾ ਹੀ ਨਹੀਂ।
ਇਹ ਤਾਂ ਬਾਜਨ ਨੂੰ ਵੀ ਘਟਾਉਂਦਾ ਹੈ।
ਆਪਾਂ ਤਿੰਨ ਚਾਰ ਚੀਜ਼ਾਂ ਦੱਸਤੀਆਂ, ਹਲਦੀ, ਅਸ਼ਵਗੰਧਾ, ਤਿਲ, ਜਮੀ ਸੌਖੀਆਂ ਚੀਜ਼ਾਂ ਨਾ।
ਤਿਲ।
ਚੱਲ
ਹਾਂ
ਅਲਸੀ ਅਲਸੀ ਆਪਣੇ ਪਈ ਹੈ, ਬਿਲਾਈ ਤੀ ਕਿੰਨੀ ਦੀ ਅਜੇ ਵੀ ਪਈ
ਅਲਸੀ ਹੋ ਗਈ, ਅਲਸੀ ਨੂੰ ਲੱਗੇਗੀ।
ਹਾਂ,
ਹੈ, ਦੋ ਦੋ ਤਿੰਨ ਕਿਲੋ ਪਈ ਹੈ ਜੀ।
ਆਪਣਾ ਤਾਂ ਪਤਾ ਕੀ ਆ।
ਅਲਸੀ ਸਿਆਲ ਚ ਕਿੰਨੀ ਗੁਣਾਕਾਰ ਚੀਜ਼ ਆ, ਅਲਸੀ ਦੀ ਪੰਜੀਰੀ ਕਿੰਨੇ ਹੱਡੀਆਂ ਨੂੰ
ਹਾਂ
ਹੂੰ।
ਸੋ ਰੱਖਦੀ ਹੈ, ਬਹੁਤ ਗੁਣਕਾਰ।
ਹਾਂ, ਇਹ ਹੱਡੀਆਂ ਨੂੰ ਉਹ ਬੈ ਬੂ ਕੱਢ ਦਿੰਦੀ ਆ ਉਹ।
ਪਹਿਲਾਂ ਬਹੁਤ ਲੋਕ ਖਾ ਨਾ, ਭਾਊ ਲੋਕ ਤਾਂ ਹੁਣ ਵੀ ਖਾ, ਆਪਣੇ ਲੋਕ ਘੱਟ ਖਾ।
ਨਾ ਸਿਆਲ ਚ ਤਾਂ ਅਸੀਂ ਵੀ ਕਰਦੇ ਹੁਣ ਦਵਾਈ ਪਾ ਕੇ।
ਅੰਮ੍ਰਿਤਸਰ ਕਨੀ ਲੋਕਾਂ ਨੂੰ ਨਾ ਕਦੇ ਕੈਂਸਰ ਨਹੀਂ ਹੁੰਦਾ, ਪਤਾ ਉਸਕਾ ਕਾਰਨ ਕੀ?
ਹੂੰ।
ਉਧਰ ਲੋਕ ਅਲਸੀ ਵਰਤਾਂ, ਆਪਣੇ ਮਾਲਵੇ ਚ ਕਿਉਂ ਆ ਕੈਂਸਰ? ਆਪਣੇ ਅਲਸੀ ਉਲਸੀ ਖਾਂਦੇ ਨਹੀਂ ਲੋਕ।
ਅਲਸੀ ਦਾ ਬਾਲ ਧੋਣ ਦੇ ਵੀ ਬਹੁਤ ਕੰਮ ਆਉਂਦੀ ਹੈ, ਠੀਕ ਹੈ, ਪੂਰੇ ਸ਼ੈਂਪੂ ਚ ਪੈਂਦੀ ਹੈ।
ਹਾਂ, ਨਹੀਂ ਆਪਣਾ ਤਾਂ ਹਾਂ, ਤੁਸੀਂ ਮੰਨੇ ਮੈਨੂੰ ਅਲਸੀ ਹੁਣ ਥੋੜੇ ਦਿਨ ਪਹਿਲਾਂ ਹੀ ਪਤਾ ਲੱਗਾ ਵੀ ਇਹ ਵੀ ਕੋਈ ਬੂਟਾ ਹੋਆ,
ਹੂੰ।
ਆਪਣੇ
ਨਾ ਨਾ
ਪਤਾ ਹੀ ਨਹੀਂ ਆਪਾਂ ਨੂੰ।
ਇੱਥੇ ਜੀਰੀ ਲੱਗੀ ਹੋਈ ਸੀ
ਪਤਾ ਕੀ ਅਮਰੂਦ, ਜਾਮਣਾ, ਆਹ
ਹੂੰ।
ਹਾਂ
ਤਿੰਨ ਚਾਰ ਬੂਟੇ ਆ ਬਸ।
ਆ ਸੋਨੀਆ ਪਾਰਕ ਜਿਹੜਾ ਕਰਾ ਇੱਥੇ ਅਲਸੀ।
ਅਲਸੀ ਅਲਸੀ ਦੀ ਆਪਣੀ।
ਅਲਸੀ ਅਲਸੀ ਦੀ ਆਪਣੀ ਉਰੇ ਲਾਈ ਹੋਈ, ਮੇਰੀ ਵੀਡੀਓ ਬਣਾ ਰੱਖੀ।
ਹਾਂ
ਅਜੇ ਦੋ ਸਾਲ ਹੋ ਗਏ ਘਰ ਦੀ ਮੁੱਕੀ ਨੀ
ਅਲਸੀ ਤਾਂ ਹੁਣ ਆਪਣੇ ਲੋਕ ਆ, ਆਪਣੇ
ਹਾਂ
ਸਾਡੇ ਜੇ ਪਈ
ਕਹਿੰਦੇ ਮੱਛੀ ਕੇ
ਹਾਂ।
ਅਜੇ।
ਤੇਲ ਖਾਣੇ ਆ ਓਮੇਗਾ ਥ੍ਰੀ ਵਾਲੇ।
ਹਾਂ।
ਮੱਛੀ ਕੇ ਤੇਲ ਤਾਂ ਲੈ ਲੈਂਗੇ ਪੰਜ ਸੌ ਪਤਾ ਨਹੀਂ ਹਜ਼ਾਰ ਕੀ ਡੱਬੀ, ਅਲਸੀ ਕੇ ਇੱਕ ਚਮਚਾ ਉਸ ਤੇ ਵੱਧ ਤੇਲ ਆ, ਉਹੀ ਤੇਲ ਆ ਸੇਮ ਅਲਸੀ ਚ।
ਅੱਛਾ, ਅਲਸੀ ਚ।
ਹਾਂ, ਸੇਮ ਉਹੀ ਓਮੇਗਾ ਥ੍ਰੀ ਉਸ ਚ।
ਅਲਸੀ ਤਿੰਨ ਸਾਲ ਹੋ ਗਏ ਸਾਡੇ ਮੁੱਕੀ ਨੀ, ਮੈਂ ਸਾਫ ਮਾਰ ਕੇ ਉਹ ਕਰਕੇ ਰੱਖ ਰੱਖੀ ਆ, ਅਜੇ ਪਈ ਆ ਦੋ ਢਾਈ ਕਿਲੋ।
ਹੂੰ
ਹਾਂ
ਵੀ ਇਹ ਬਹੁਤ ਛੋਟੀਆਂ ਛੋਟੀਆਂ ਚੀਜ਼ਾਂ, ਆਪਾਂ ਉਹਨਾਂ ਚੀਜ਼ਾਂ ਦੇ ਟੁੱਟ ਗਏ, ਫਿਰ ਆਪਣੇ ਜੜਾਂ ਦੇ ਟੁੱਟ ਗਏ।
ਹਾਂ, ਬਿਲਕੁਲ।
ਅਲਸੀ ਹੁੰਦੀ ਵੀ ਬਹੁਤ ਆ, ਲਾਉਣ ਲਾਉਣ ਦੀ ਹੋਆ।
ਮਲਾਂਦੀ ਨਹੀਂ ਕੋਈ ਆਂਟੀ। ਆ ਮੈਂ ਉਰਾ ਦੇਖਿਆ ਪਿਆ ਲੱਗੇ ਨੇ ਅਲਸੀਆ
ਨਾ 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 ਨਾ, ਤੈਨੂੰ ਦਿਆਂਗੇ ਐਤਕੀ ਤੋਂ ਲਾਈਨ ਦੇਖੀ।
ਮੁੱਲ ਦੀ ਇੰਨੀ ਮਹਿੰਗੀ ਹੁੰਦੀ ਆ, ਲਈ ਜਾਂਦੇ ਦੁਕਾਨਾਂ ਤੋਂ,
ਔਰ।
ਹੂੰ
ਹਾਂ
ਤੇ ਹੋਰ ਨੀ ਆਪਦੇ ਵਰਤਣ ਜੋਗੀ ਤਾਂ ਕਰ ਲਵੇ।
ਬਿਲਕੁਲ ਜੀ। ਹਾਂ, ਹੁਣ ਜਿਵੇਂ ਆਹ ਅਸ਼ਵਗੰਧਾ ਹੋ ਗਿਆ, ਲੀਚੀ ਹੋ ਗਈ, ਉਹ ਖਾਣਾ ਤੇਰੇ ਇੱਕ ਪੱਤਾ ਚਾਹ ਚ ਪਾ ਦੇ, ਲੋੜ ਹੀ ਨਹੀਂ ਹੈਗੀ, ਇੰਨੀ ਸੋਹਣੀ ਖੁਸ਼ਬੂ ਆ ਰਹੀ ਆ।
ਹਾਂ, ਇਲਾਇਚੀ ਕਾ ਪਾ ਲਾ ਵੈਸੇ। ਹੂੰ
ਉਧਰ ਤਿਲ ਹੋ ਗਏ।
ਹਾਂ,
ਹਾਂ,
ਫ੍ਰੀ ਕੀ ਖੇਤੀ ਆ ਇਹ।
ਤੇਲ ਕਿੰਨੀ
ਤੇ
ਸਾਰਾ ਕੁਝ।
ਗੁਣਾਕਾਰ ਚੀਜ਼ ਆ।
ਬਸ ਕਿਹੜਾ ਲਾਣੇ ਲਾਣੇ ਆ, ਕੋਈ ਰੇਹ ਨਹੀਂ, ਕੋਈ ਦਵਾਈ ਨਹੀਂ, ਕੋਈ
ਹੂੰ।
ਅਰ ਸਟੀਵੀ ਵਾਲੀ ਉਹ ਚੀਨੀ ਲਾ ਲਾ ਲਾ, ਚੀਨੀ ਕੀ ਵੀ ਲੋੜ ਨਹੀਂ, ਉਹ ਪੱਤੇ ਇਹੋ ਜਿਹੇ ਆ ਜੇ ਮੰਨ ਲਓ ਖੁੱਲਾ ਐ ਉਸ ਤਰ੍ਹਾਂ ਹੋ ਜਾਏ, ਇਸ ਤਰ੍ਹਾਂ ਤੁਲਸੀ ਨਹੀਂ ਹੁੰਦੀ, ਇਸ ਤਰ੍ਹਾਂ ਹੋਗਾ।
ਸਪਰੇਅ ਨਹੀਂ। ਹਾਂ,
ਮਿੱਠੀ ਤੁਲਸੀ ਕਹਾਂ ਇਹਨੂੰ ਪਹਾੜਾਂ 'ਚ ਵੈਸੇ,
ਕੀ ਕਹਿੰਦਾ ਸਟੀਵੀਆ?
ਟੀਵੀ ਆ ਇੰਗਲਿਸ਼ ਇੰਗਲਿਸ਼ 'ਚ ਇਹਨੂੰ ਉਹ ਵੈਸੇ ਮਿੱਠੀ ਤੁਲਸੀ ਕਹਾਂ ਇਹਨੂੰ ਪੰਜਾਬੀ।
ਸਟੀਵੀਆ।
ਅੱਛਾ, ਇੰਗਲਿਸ਼ ਚ ਸਟੀਵੀਆ।
ਹਾਂ
ਤੇ ਇਹਦਾ ਫਿਰ ਦਸ।
ਆਹ ਜਿਹੜਾ ਮੁੰਡਾ ਹੈ ਤੂੰ ਉਹ ਤਾਂ ਬਾਹਰ ਹੁੰਦੇ ਨੇ ਜ਼ਿਆਦੇ ਹਨਾ, ਪਿੰਡੇ ਕਿੱਥੋਂ।
ਹਾਂ,
ਉਹ ਉਹਨਾਂ ਦਾ ਉਹ ਮ- ਅਮਰੀਕਾ ਮੁੰਡਾ, ਉਹਨੇ ਉਧਰੋਂ ਲੱਖ ਰੁਪਇਆ ਭੇਜਿਆ ਡੇਢ, ਕਹਿੰਦਾ ਵੀ ਬਾਗ ਲਾਓ, ਕਹਿੰਦਾ ਮੈਂ ਤਾਂ ਆਪਦੇ ਘਰ ਦੇ ਫਰੂਟ ਖਾਣੇ ਨੇ, ਕਹਿੰਦਾ
ਐਵਾਕਾਡੋ ਦੇ
ਹਾਂ,
ਆ ਕੇ
ਹੂੰ ਹੂੰ।
ਆਵਾਕਾਡੋ ਕਿੰਨਾ ਮਹਿੰਗਾ ਸਾਲਾ ਨਾ।
ਸਾਰੇ ਲਵਾ ਕਹਿੰਦਾ
ਅੱਛਾ।
ਬਾਰਾਂ ਸੌ ਰੁਪਏ ਕਿਲੋ ਆ।
ਉਹ ਤਾਂ ਹੀ ਬਾਹਰਲਿਆਂ ਨੂੰ ਪਤਾ ਇੱਧਰਲੀ ਵੈਲਿਊ ਕੀ ਆ
ਵੀ ਪੁਰੀਆਂ ਨੇ। ਹਾਂ,
ਹਾਂ, ਆਪਣਾ ਪੰਜਾਬ ਕਹੀ ਧਰਤੀ ਆ, ਜਿਹੜਾ ਆਪਣਾ ਵੈਦਰ ਆ ਨਾ ਪੰਜਾਬ ਦਾ ਹਨਾ, ਜਾਂ
ਜ਼ਮੀਨ ਦੀ।
ਹਾਂ,
ਇੰਡੀਆ ਦਾ ਲਾ ਲਾ।
ਹੂੰ ਹੂੰ ਹੂੰ
ਚਾਰ ਵੈਦਰਾਂ ਲਾ ਲਾ ਆਪਣੇ, ਤਿੰਨ ਤਿੰਨ ਹਰ ਇੱਕ ਚੀਜ਼ ਉਹ
ਹਾਂ, ਹਰ ਇੱਕ ਚੀਜ਼ ਹੋ ਜਾ। ਹੁਣ ਜੇ ਕੈਨੇਡਾ ਲੋਕ ਜੇ ਜਾਈ ਜਾ ਰਹੇ, ਉੱਥੇ ਬਰਫ਼ ਦੇ ਬਿਨਾਂ ਕੁਝ ਨਹੀਂ ਹੁੰਦਾ ਸਾਲਾ।
ਪਾਗਲਾਂ ਵਾਂਗੂ, ਕੁਛ ਵੀ ਨਹੀਂ ਹੈਗਾ ਉੱਥੇ।
ਹੂੰ
ਖੇਤੀ ਦਾ ਆਪਣੇ ਪੰਜਾਬ ਕੀ ਵਾ ਬੈਸਟ, ਜੋ
ਹਾਂ ਹਾਂ, ਕੈਨੇਡਾ 'ਚ ਕੀ ਕੁਛ ਵੀ ਨਹੀਂ,
ਉਰੇ ਵਰਗੇ ਉਹ
ਮਰਜ਼ੀ।
ਆਪਣੇ ਲੋਕਾਂ ਨੇ ਉੱਥੇ ਪਰ ਪਰ ਫੀਸਾਂ ਉਹਨਾਂ ਦਾ ਸਿਸਟਮ ਚਲਾ ਰੱਖਿਆ,
ਕਿਤੇ ਉੱਥੇ ਤਾਂ ਠੰਡ ਪੈਣ ਲੱਗ ਜਾਂਦੀ ਹੈ,
ਹੂੰ
ਹਾਂ
ਪੱਚੀ ਪੱਚੀ ਲੱਖ ਦੇ ਕੇ ਉੱਥੇ ਜਾ ਰਹੇ ਆ,
ਬਰਫ਼ ਪੈਣ ਲੱਗ ਜਾਂਦੀ, ਕਿੱਥੇ ਹੁੰਦੀ ਹੈ।
ਹਾਂ
ਉੱਥੇ ਕੁਛ ਵੀ ਨਹੀਂ ਹੁੰਦਾ ਕੈਨੇਡਾ ਕਨੂਡਾ ਆਪਣੇ।
ਗਰਮੀ ਗਰਮੀ ਤਾਂ ਹੋ ਜਾਂਦਾ ਕੁਛ, ਸਿਆਲ ਚ ਤਾਂ ਉੱਥੇ ਕੁਛ
ਹੂੰ
ਅਰ ਸੋਨੀ ਆਪਣੇ ਤੋਂ ਅੱਗਾ ਅੱਗਾ ਦੇਖੀ ਜ਼ਮੀਨਾਂ ਦੇ ਰੇਟ ਕੀ ਹੋਏਗੇ
ਵੀ ਨਹੀਂ ਹੁੰਦਾ।
ਹਾਂ
ਜਿਹੜੇ ਹੁਣ ਜੋ ਭਾਰਤ ਮੰਨ ਲਾ, ਹੁਣ ਲੋਕ ਆਪਣੇ ਯਾਰ ਅਨਪੜ੍ਹਾਂ ਵਾਂਗੂ ਮੋਦੀ ਨੂੰ ਗਾਲਾਂ ਕੱਢੀ
ਹੁਣ ਆਪਣੇ ਤਾਂ ਬਾਰਾਂ ਮਹੀਨੇ ਕਣਕ ਹੁੰਦੀ ਹੈ, ਖੇਤਾਂ ਦੀ
ਹੂੰ।
ਜਹਾਂ।
ਹਾਂ
ਹੁਣ ਸਿਮਰਨਜੀਤ ਮਾਨ ਕਹੇ ਕਰਤਾ ਨਾ ਵੀ ਆਪਣਾ
ਧਰਤੀ ਕਿਤੇ ਵੀ ਨਹੀਂ ਹੈਗੀ।
ਗਿੱਠ ਗਿੱਠ ਦਾ ਮੁੱਲ ਆ।
ਰਸਤਾ ਖੁੱਲਣਾ ਚਾਹੀਦਾ ਵੀ ਜਿਹੜਾ ਉਧਰਲੇ ਵੀ ਪਾਕਿਸਤਾਨ ਵਾਲਾ ਉਧਰਲਾ।
ਹਾਂ, ਪਾਕਿਸਤਾਨ ਨੂੰ ਵੀ ਆਪਣੀ ਉਹ।
ਹਾਂ, ਹੁਣ ਅੱਜ ਉਹ ਮੋਦੀ ਕੀ ਸਰਕਾਰ ਉਹਨੂੰ ਖੋਲ ਰਹੀ ਆ, ਹੁਣ ਆਪਾਂ ਮੋਦੀ ਨੂੰ ਗਾਲਾਂ ਕੱਢ ਰਹੇ ਆ।
ਹਾਂ
ਸਿਮਰਨਜੀਤ ਮਾਨ ਨੇ ਕਹੇ ਕਰਤਾ ਨਾ ਜਿਹੜੇ ਨੇ ਉਸਕੇ ਚੇਲੇ ਭੇਡਾਂ ਉਸਕੇ ਕਹਾ ਵੀ ਸਿਮਰਨਜੀਤ ਮਾਨ ਨੇ ਅੰਤਮ ਸੱਚ ਉਹਨੂੰ ਗੁਰੂਆਂ ਦੇ ਉੱਪਰ ਬਣਾ ਲਿਆ ਲੋਕਾਂ ਨੇ, ਠੀਕ ਆ, ਅੰਮ੍ਰਿਤਪਾਲ ਵਰਗਿਆਂ ਨੂੰ।
ਹਾਂ ਹਾਂ
ਹੁਣ ਅੱਜ ਜੇ ਮੋਦੀ ਉਹ ਰਸਤਾ ਖੋਲ ਰਿਹਾ, ਫਿਰ ਅੱਜ ਆਪਣੇ ਪੰਜਾਬੀਆਂ ਦੇ ਉੱਥੇ ਟਰੱਕ ਚੱਲੇ ਕਰੇਂਗੇ ਕਿ ਨਹੀਂ, ਆਪਣਾ ਜਿਹੜਾ ਪ੍ਰੋਡਕਟ ਆ ਸਾਰੇ ਉੱਧਰ ਜਾਏ ਕਰੇਂਗੇ, ਜ਼ਮੀਨਾਂ ਆਪਣੀਆਂ ਵਧੇਂਗੀਆਂ।
ਹਾਂ, ਬਿਲਕੁਲ। ਉੱਧਰ ਹਾਂ ਹਾਂ
ਕਿੱਥਾ ਕਿ ਵੇਚਣ ਵਾਲੇ ਤਾਂ ਹੁਣ ਵੀ ਵੇਚ ਰਹੇ ਆ, ਕਿੱਥਾ ਹੁਣ ਦੋ ਕਿੱਲੇ ਵੇਚਾਂ, ਕਿੱਥਾ ਵੀਗੇ ਨਾਲ ਸਰਜੇ ਕਰੇਗਾ, ਵੇਚਣ ਵਾਲੇ ਤਾਂ ਹੁਣ ਵੀ ਨਹੀਂ ਹਟ ਰਹੇ।
ਹਾਂ, ਇਹ ਤਾਂ ਗੱਲ ਹੈ।
ਆਪਣੇ ਲੋਕ ਨੂੰ ਮੋਦੀ ਨੂੰ ਗਾਲਾਂ ਕੱਢੀ ਜਾ।
ਆਪਣੇ ਲੋਕ ਤਾਂ ਨਾ ਬਸ ਹੁਣ ਤੂੰ ਜੀਰੀ ਲਾ ਲਾ, ਦੇ ਸਪਰੇ ਲੈ ਸਪਰੇ, ਅੰਤ ਛੱਡ ਦੇ।
ਹਾਂ, ਜਦੋਂ ਜਿੱਦ
ਐਤਕੀ ਨਾ, ਐਤਕੀ ਮੈਂ ਜਿੰਨੇ ਮੈਨੂੰ ਕਈ ਸਾਲ, ਬਹੁਤ ਸਾਲ ਹੋ ਖੇਤੀ ਕਰਦੇ ਨੂੰ, ਐਤਕੀ ਨਾ ਵੀਰੇ ਜੀਰੀ ਸਾਫ਼ ਆ। ਪਤਾ ਕਾਰਨ, ਹਫ਼ਤੇ ਕੁ ਬਾਅਦ ਮੀਂਹ ਪਿਆ ਆ, ਬਿਮਾਰੀ ਲੱਗਣ,
ਹਾਂ ਸਾਫ ਆ,
ਹਾਂ ਹਾਂ,
ਸਾਫ਼ ਆ ਜੀਰੀ, ਲੋੜ ਨਹੀਂ ਹਲੇ ਕੋਈ।
ਲੋੜ ਨਹੀਂ ਕੋਈ ਉਸਕੀ
ਪਰ ਲੋਕ ਕਰੀ ਜਾ ਰਹੇ ਆ ਸਪਰੇ ਵੀ ਉਹਨੇ ਕਰਤੀ, ਮੈਂ ਵੀ ਕਰਨੀ ਆ।
ਜਿੱਦੋ ਜਿੱਦ।
ਹੂੰ
ਵੀ ਇਹ ਜੀਰੀ।
ਅਰ ਜੇ ਕਿਤੇ ਕੁਆਂਟਲ ਵੱਧ ਵੀ ਨਿਕਲਿਆ ਹੋ ਜਾਰੇ।
ਐਤਕੀ ਇੰਨੀ ਸਪਰੇਅ ਦੀ ਲੋੜ ਵੀ ਹੈਗੀ, ਮੀਂਹ ਨਾਲ ਤਾਂ ਸੁੰਡੀ
ਹਾਂ,
ਹਾਂ ਜੀ, ਲੱਗਦੀ ਮਰ ਜਾ ਮੀਂਹ ਨਾਲ।
ਲੱਗਦੀ ਨਹੀਂ ਹੈਗੀ। ਹੜ ਹੜ ਦੇ ਫਿਰ ਨਹੀਂ ਲੋਕ ਕਰਨ ਨੂੰ ਸਪਰੇਅ।
ਹਾਂ, ਇਹ ਹਟਦੇ ਨਹੀਂ ਜੀਰੀ ਕਣਕ ਤੋਂ। ਆਹ ਜਿਹੜੀਆਂ ਆਹ ਚੀਜ਼ਾਂ ਜਿਵੇਂ ਆਹ ਹੋ ਗਿਆ, ਉਹ ਤਿਲ ਹੋ ਗਏ, ਲੀਚੀ ਹੋ ਗਈ, ਆਵਾਕਾਡੋ ਹੋ ਗਿਆ, ਇਹ ਲੱਗਦੇ ਆ ਬੰਦਾ ਦੋ ਵਿੱਘੇ ਥਾਂ ਵੀ ਲਾ ਦੇ ਤਾਂ ਪੱਕੀ ਇਨਕਮ ਬੰਦੇ ਦੀ ਹੋਣ ਲੱਗ ਜਾਏਗੀ ਵੀਰੇ।
ਹੁਣ ਆਪਣੇ ਕਈ ਸੋਨੇ ਇੱਕ ਗੱਲ ਮੈਂ ਜੋ ਕਹਾਂਗਾ, ਬੰਦੇ ਬਹੁਤ ਉਹ ਵੀ ਕਰੇਂਗੇ ਤਾਂ ਗੱਲ ਸੁਣ, ਅੱਜ ਤੇ ਵੀਹ ਪੱਚੀ ਸਾਲ ਤੀਹ ਸਾਲ ਪਹਿਲਾਂ ਆਪਣੇ ਦਾਦੇ ਨਹੀਂ ਹੋਏ ਕਰਿੰਦੇ, ਆਪਣੇ ਕਿੰਨੇ ਬਾਣੀ ਆਪਣੇ ਘਰਾਂ ਮਾਂ ਕਾ ਆਪਣੇ ਲਾਣੇਦਾਰਾਂ ਤੇ ਪੈਸੇ ਲੈ ਕੇ ਜਾਏ ਕਰਿੰਦੇ ਨਾ, ਲੈ ਕੇ ਚਾਹੀਦੇ ਨਾ।
ਹਾਂ ਹਾਂ
ਅੱਜ ਉਹੀ ਬਾਣੀਏ, ਅੱਜ ਆਪਾਂ ਕਹੀਏ ਆਪਣਾ ਨੌ ਮਾਸ ਦਾ ਰਿਸ਼ਤਾ ਬਈ ਕਾ ਕਾ ਰਿਸ਼ਤਾ, ਅੱਜ ਉਹੀ ਬਾਣੀਆਂ। ਪਹਿਲਾਂ ਤਾਂ ਆਪਾਂ ਨੂੰ ਦਵਾਈ ਵੇਚੇਗਾ, ਵੇਚ ਰਿਹਾ, ਫਿਰ ਉਹਦੀ ਇੱਕ ਪਰਚੂਨ ਕੀ ਦੁਕਾਨ ਹੋਆ, ਪਰਚੂਨ ਦਾ ਸਮਾਨ ਵੀ ਉਹੀ ਵੇਚਾ, ਫਿਰ ਉਹਨੇ ਕੱਪੜੇ ਕੀ ਦੁਕਾਨ ਵੀ ਕਰ ਰੱਖਿਆ, ਉਹ ਵੀ ਆਪਾਂ ਨੂੰ ਉਹੀ ਚੁਕਾਵਾ ਹਨਾ।
ਹਾਂ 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 ਹਾਂ
ਔਰ ਆਪਾਂ ਨੂੰ ਵਿਆਜ ਨਾਲੇ ਤਾਂ ਆਪਣੇ ਤੇ ਫਸਲ ਗਲਾਵਾ, ਉਸ ਚੋਂ ਮਤਲਬ ਆੜਤ ਕਮਾਵਾ, ਆਪਾਂ ਨੂੰ ਡੇਢ ਰੁਪਏ ਦਾ ਵਿਆਜ ਲਾਵਾ, ਪੰਦਰਾਂ ਪਰਸੈਂਟ ਦਾ ਵਿਆਜ ਪੈ ਗਿਆ।
ਹਾਂ ਹਾਂ ਬਿਲਕੁਲ।
ਉਹ ਦੁਨੀਆ 'ਚ ਕਿਤੇ ਵੀ ਨਹੀਂ।
ਹਾਂ
ਆਪਾਂ ਕੋਈ ਇਹ ਪਿੱਛਾ ਮਤਲਬ ਕਈ ਲੋਕ ਨੇ ਹੁਣ ਇਹਨਾਂ ਨੇ ਸੈਲਰ ਵੀ ਲਾ ਰੱਖੇ ਆੜਤੀਆਂ ਨੇ ਹਨਾ।
ਹਾਂ
ਜੇ ਜੀਰੀ ਬੰਦ ਹੋ ਜਾਂਦੀ ਉੱਥੇ ਆਪਣੇ ਲੋਕਾਂ ਨੂੰ ਲੈ ਗਏ, ਉੱਥੇ ਦਿੱਲੀ ਲੈ ਗਏ
ਦਿੱਲੀ।
ਹਾਂ।
ਹਾਂ,
ਪਾਗਲ ਬਣਾ ਕਾ ਕਿ ਤਾਂ ਇਹਨਾਂ ਕੀ ਸਭ ਉਹ ਜੇ ਜਿਹੜੀ ਨਵੀਂ ਖੇਤੀ ਸ਼ੁਰੂ ਹੁੰਦੀ ਉਸ ਨਾਲ ਇਹਨਾਂ ਦੀਆਂ ਜੋ ਜੀਰੀਆਂ ਜੂਰੀਆਂ ਬੰਦ ਹੁੰਦੀਆਂ, ਜ਼ਹਿਰ ਮੁਕਤ ਖੇਤੀ ਹੁੰਦੀ, ਇਹਨਾਂ ਕੇ ਦਵਾਈਆਂ ਨਾਲ ਵਿਕਦੀਆਂ।
ਬੰਦ ਹੁੰਦੀਆਂ। ਹਾਂ
ਕਿਸਾਨਾਂ ਨੂੰ ਕੀ ਮਿਲ ਗਿਆ ਉੱਥੇ ਤੇ ਲੋਕ ਤਾਂ ਮਤਲਬ ਕਈ ਮੰਨ ਲਓ ਉੱਥੇ ਚੈਨਲ ਬਣਾ ਗਏ, ਠੀਕ ਆ,
ਹੂੰ।
ਹਾਂ
ਸੈਲਰ ਵਾਲਿਆਂ ਦੇ ਸੈਲਰ ਬੰਦ ਹੁੰਦੇ, ਇਹਨਾਂ ਕੀ ਦਵਾਈ ਵਿਕਣੀ ਬੰਦ ਹੁੰਦੀ, ਕਿਸਾਨ ਨੂੰ ਕੀ ਮਿਲਿਆ?
ਹਾਂ
ਕੁਛ ਵੀ ਨਹੀਂ ਮਿਲਿਆ।
ਲੜਾਈ ਆੜਤੀ ਕੀਤੀ ਉਹ ਕਿਸਾਨ ਕੇ ਨਹੀਂ।
ਵੀ ਉਹ ਆੜਤੀਏ ਤੋਂ ਦੇਖ ਅੱਜ ਉਹ ਆ ਤੀਹ ਸਾਲ ਪਹਿਲਾਂ ਤਾਂ ਆਪਣੇ ਪਿੰਡ ਵੀ ਕਰ ਲਾ ਵੀ ਉਹ ਕਿੱਥਾ ਤੇ ਆਪਾਂ ਕਿੱਥਾ ਤੇ, ਅੱਜ ਆਪਾਂ ਕਿੱਥਾ ਗਏ, ਉਹ ਕਿੱਥਾ ਵਗ ਗਏ।
ਆਪਣੇ ਕੋਲ ਜਿੰਨੇ ਨਾ ਆਪਾਂ ਵੀਹ ਸਾਲ ਪਿੱਛਾ ਜਾਈਏ, ਜੱਟ ਜੱਟ ਕਿਸਾਨ ਆ ਉਦੋਂ ਵੀ ਉੱਥੀ ਤੇ ਅੱਜ ਵੀ ਅੱਜ ਥੱਲਾ ਵਾਗੇ।
ਹਜੇ ਤੋਂ ਠੀਕ ਤੇ ਅੱਜ ਥੱਲਾ ਵਗ ਗਏ।
ਪਰ ਦਵਾਈਆਂ ਕੀ ਇੰਨੀ ਮਹਿੰਗੀ ਹੋ ਗਈ ਦਵਾਈਆਂ, ਸਪਰੇਅ, ਜਿਹੜੇ ਬੰਦੇ ਕੋਲ ਦਸ ਕਿੱਲੇ ਆ ਨਾ, ਦੋ ਕਿੱਲੇ ਦਾ ਹੋ ਗਏ ਸਪਰੇਅ 'ਚ ਖਰਚੇ ਮਾ ਨਿਕਲ ਜਾਏਗਾ।
ਅੱਛਾ, ਜਿਹੜੇ ਛਿੜਕਣ ਵਾਲੇ ਨੇ ਉਹ ਵੀ ਆਪਦੀ ਕਰ ਰੱਖੇ ਨੇ, ਆਪਦੀ ਮਰਜ਼ੀ ਨਾਲ ਭੇਜਦੇ ਨੇ।
ਹਾਂ, ਉਹ ਵੀ ਆਪਦੇ ਆ ਛਿੜਕਣ ਲਈ ਜਿਹੜੇ ਦਵਾਈ ਛਿੜਕ ਉਹ ਵੀ ਉਹਨਾਂ ਦੇ ਆ।
ਹਾਂ,
ਛਿੜਕਣ ਉਹ ਵੀ ਉਹਦੀ
ਹਾਂ,
ਕਿਸਾਨ ਨੂੰ ਪਤਾ ਨਹੀਂ
ਨੇ, ਉਹ ਵੀ ਉਹਨਾਂ ਦੇ।
ਔਰ ਦਵਾਈ ਦੇਖ, ਜਿਹੜਾ ਸਦੀਆਂ ਦੇ ਖੇਤਾਂ 'ਚ ਰਹਿ ਰਿਹਾ ਉਸ ਨੂੰ ਉਹ ਬੰਦਾ ਦਵਾਈ ਪਾਉਣ ਬਾਰੇ ਦੱਸਿਆ ਜਿਹੜਾ ਕਦੇ ਪੱਖੇ ਦੇ ਥੱਲੇ, ਏਸੀ ਦੇ ਥੱਲੇ ਦੇ ਬਾਹਰ ਹੀ
ਆਪੇ ਭੇਜ ਕੇ ਆਪੇ ਸਰਕਾਰ ਕਰ।
ਨਾ ਬਾਣੀਏ ਦੱਸਣਗੇ।
ਨਿਕਲਿਆ, ਕਦੇ ਖੇਤ ਵਿੱਚ ਨਹੀਂ ਆਇਆ,
ਹਾਂ, ਉਹਦੇ
ਹਾਂ
ਸਹੀ ਗੱਲ ਆ ਨਾ,
ਉਹ ਦੱਸਾਂ ਆਪਾਂ ਨੂੰ ਵੀ
ਖੇਤ ਖੇਤ
ਜਿਹਨੇ ਕਦੇ
ਦਵਾਈ ਦੀ।
ਲਾਉਣਾ ਵੀ
ਖੇਤੀ ਓ ਨਹੀਂ ਕਰੀ।
ਹਾਂ
ਦਵਾਈ ਵਿਕ ਜੂਗੀ।
ਹਾਂ।
ਹਾਂ, ਉਹ ਦੱਸਾਂ ਆਪਾਂ ਨੂੰ ਵੀ ਦਵਾਈ ਕਿਸ ਤਰ੍ਹਾਂ ਪਾਣੀ ਆ, ਜਿਹਨੂੰ ਖੇਤੀ ਦਾ ਪਤਾ ਹੀ ਨਹੀਂ। ਔਰ ਆਪਾਂ ਦੇ ਕਿੱਡੇ ਮੰਦਬੁੱਧੀ ਭੇਡ ਹੋ ਗਏ ਲਾ ਲਾ ਵੀ ਜਿਹੜੇ ਆਪਾਂ ਕਹਾਣ ਤਾਂ ਕਹਾਈਏ ਵੀ ਆਵਾਂ ਜੀ ਆਪਣੇ ਜਵਾਕ ਆਪਾਂ ਵੀ ਲਾ ਲਾ, ਆਪਾਂ ਤਾਂ ਆਪਣੀ ਮੰਮੀ ਡੈਡੀ ਨੂੰ ਦੱਸਣਾ ਤਾਂ ਇਹ ਗੱਲਾਂ, ਆਪਾਂ ਕਹਾਂ ਨੂੰ ਬੜੇ ਬਾਲੇ ਵੀ ਆਪਾਂ ਨੂੰ ਪੜਾ ਦੇ।
ਹਾਂ ਹਾਂ ਹਾਂ
ਮੈਂ ਕਹਾ ਆਪਾਂ ਜਮੀ ਗੁੱਗ ਪਿੰਨ ਹੋ ਗਏ, ਅਗਲੀ ਨਸਲ ਉਹ ਜਮੀ ਬੋਲੀ ਹੋ ਗਈ।
ਹਾਂ
ਹੁਣ ਧਰਨੇ ਆ ਬੱਬੂ ਮਾਨ ਵਰਗੇ ਪਹਿਲਾਂ ਕਹੇ ਤੇ ਨਾ ਮੈਨੂੰ ਖੁੱਲੀ ਬੋਲੀ ਲਾ ਕੇ ਵੇਚੋ, ਬੱਬੂ ਮਾਨ ਨੇ ਗਾਣਾ ਵੀ ਕੱਢਿਆ ਤਾਂ ਨਾ, ਆਖੋ ਸਰਕਾਰਾਂ ਨੂੰ ਵੀ ਬੋਲੀ ਲਾ ਕੇ।
ਹਾਂ ਹਾਂ
ਅੱਜ ਹੁਣ ਜੋ ਲੋਕਾਂ ਨੂੰ ਜੋ ਸਮਝਾਣਾ ਤਾਂ ਜੋ ਧਰਨੇ ਮਾ ਆਪ ਵੀ ਨਾਲੇ ਲੱਗੇ। ਅਰ ਆਪਾਂ
ਇਹਦਾ ਆਪਣੇ ਲੋਕਾਂ ਨੂੰ ਥੋੜਾ ਬਸ ਉਹਨੇ ਕਹਿੰਦੇ ਭੇਡ ਚਾਲ ਹੋ ਗਈ, ਇੱਧਰ ਨੂੰ ਇੱਕ ਪੈ ਗਿਆ ਸਾਰੇ ਉੱਧਰ ਨੂੰ ਪੈ ਗਏ।
ਭੇਡ ਚੱਲ, ਬਸ ਭੇਡ ਚੱਲ। ਹਾਂ, ਔਰ ਜਿਹੜੇ ਨੇ ਸਿੰਗਰ ਆ ਬਈ, ਇੰਨੇ ਨੇ ਪੱਤਰਕਾਰ ਆ ਨੇ ਤਾਂ ਬਾਈ ਜਿੱਧਰ ਵਿਊ ਮਿਲेंगे ਇਹਨਾਂ ਨੇ ਸਹੀ ਗਲਤ ਤਾਂ ਦੇਖਣਾ ਨਹੀਂ, ਇਹਨਾਂ ਨੇ ਵਿਊ ਦੇਖਣਾ, ਜਿੱਥਾ ਵਿਊ ਵੱਧ ਮਿਲੇਗੇ ਨਾ ਉੱਥੇ ਜਾਏਂਗੇ।
ਹਾਂ, ਇਹ ਉੱਧਰ ਨੂੰ ਭੱਜਿਆ ਗਾਣਾ ਫਿਰ। ਸਹੀ ਗੱਲ ਆ।
ਠੀਕ ਹੈ ਮੈਂ ਸੁਣੀ, ਠੀਕ ਆ ਬਾਈ, ਤੇਰਾ ਜੋ ਚੈਨਲ ਸਬਸਕ੍ਰਾਈਬ ਕਰੋ ਸਾਰੇ, ਜਿੰਨਾ ਹੋ ਸਕਾ ਹਮੇ ਵੀ ਕਰਾਂਗੇ।
ਠੀਕ ਆ ਵੀਰੇ, Thank you ਭਰਾ।